ਤੇ ਉਸ ਤੋਂ ਬਾਅਦ ਜੇ ਤੁਸੀਂ ਕਿਸੇ ਨੂੰ ਕਪਲ ਗਿਫਟ ਕਰਨਾ ਤੇ ਆਹ ਦੇਖੋ ਕਮਲ ਤੇ ਬਾਣੀ ਇਦਾਂ ਤੁਸੀਂ ਸਾਤੋਂ ਤਿਆਰ ਕਰਵਾ ਸਕਦੇ ਹੋ।
ਗੂੜ੍ਹੇ ਲੀੜੇ ਫੱਬਦੇ ਨੇ ਜੋ ਬਣ ਮੱਖੀਆਂ ਮੁਟਿਆਰਾਂ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਖਟਕੜ ਕਲਾਂ। ਸ਼ਹੀਦ ਆਜਮ ਸਰਦਾਰ Baghat Singh ji ਦਾ ਅੱਜ ਜਨਮ ਦਿਹਾੜਾ ਹੈ। 117ਵੇਂ ਜਨਮ ਦਿਹਾੜੇ ਤੇ ਇੱਥੇ ਜਿਹੜਾ Inquilab mela ਉਹ ਕਰਵਾਇਆ ਜਾ ਰਿਹਾ ਹੈ ਤੇ ਅੱਜ ਆਪਾਂ ਤੁਹਾਨੂੰ ਇਹ ਵੀਡੀਓ ਦੇ ਵਿੱਚ ਸਾਰਾ Inquilab mela ਦਿਖਾਵਾਂਗੇ ਤੇ ਬਹੁਤ ਵੱਡਾ ਇਹ ਮੇਲਾ ਲੱਗਦਾ ਤੇ ਅੱਜ ਦੀ ਵੀਡੀਓ 'ਚ ਬਣੇ ਰਹੋ। ਚੱਲਦੇ ਹਾਂ ਆਪਾਂ, ਸਾਰਾ Inquilab mela ਤੁਹਾਨੂੰ ਦਿਖਾਉਂਦੇ ਹਾਂ। ਤੇ ਅੱਜ ਜਿਵੇਂ ਇਹਨਾਂ ਦੀ ਸਟਾਲ ਆ ਗਈ ਹੈ ਨਾ, ਇਹ ਸਾਰੇ ਆਪ ਤਿਆਰ ਕਰਦੇ ਨੇ ਕੱਪੜੇ, ਜਿਵੇਂ ਆ ਕੁਝ ਵਰਕ ਇਹਦੇ ਤੇ ਹੋਇਆ ਹੋਇਆ ਹਨਾ, ਕਢਾਈ ਜਿਹੜੀ ਕੁਝ ਹੋਈ ਹੋਈ ਹੈ। ਤੇ ਐਵੇਂ ਸਾਰੀਆਂ ਸੂਟਾਂ ਵਾਲੀਆਂ ਸਟਾਲਾਂ, ਕੁੜਤੇ ਹੋ ਗਏ, ਫੁਲਕਾਰੀ ਵਾਲੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਮੇਲੇ ਦੇ ਵਿੱਚ ਲੱਗੀਆਂ ਹੋਈਆਂ ਨੇ। ਤੇ ਇੱਧਰ ਕੁਝ ਹੋਰ ਸਟਾਲ ਜਿਹੜੀ ਆ ਗਈ, ਇਹ ਆਪਾਂ ਜਾ ਕੇ ਦੇਖਦੇ ਹਾਂ। ਇੱਥੇ ਜਿਵੇਂ ਕੁਝ ਇਹ ਬੈਗ ਜਿਹੜੇ ਉਹ ਲੈ ਕੇ ਆਏ ਹੋਏ ਨੇ ਤੇ ਬੈਗ ਵਾਲੀ ਇਹਨਾਂ ਦੀ ਸਟਾਲ ਹੈ। ਆਪਾਂ ਇੱਥੇ ਸਟਾਲ ਤੇ ਆਏ ਹਾਂ। ਇਹ ਸਾਰੇ ਜਿਹੜੇ ਬੈਗ ਨੇ ਹਨਾ, ਇਹ ਆਪ ਰੈਡੀ ਕਰਦੇ ਨੇ, ਆਪਾਂ ਨੂੰ ਜਿਹੜੀ ਜਾਣਕਾਰੀ ਦੇਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਦੱਸਿਓ ਤੁਸੀਂ ਮਤਲਬ ਕਿਵੇਂ ਰੈਡੀ ਕਰਦੇ ਹੋ ਸਾਰੇ ਇਹ ਬੈਗ ਜਿਹੜੇ?
ਹਾਂਜੀ ਸਰ, ਮੇਰੇ ਕੋਲ ਮਸ਼ੀਨ ਹੈ 31K15 ਅਤੇ ਮੈਂ ਉਹਦੇ ਥਰੂ ਜੂਟ ਦੇ ਬੈਗ, ਲੈਦਰ ਦੇ ਬੈਗ ਅਤੇ ਕੋਈ ਵੀ ਬੈਗ ਹੋਵੇ ਕਿਸੇ ਵੀ ਤਰ੍ਹਾਂ ਦਾ, ਜਿਵੇਂ ਟਰੈਵਲ ਹੋ ਗਏ, ਲੰਚ ਬੈਗ, ਪਰਸ, ਸਾਰੇ ਤਰ੍ਹਾਂ ਦੇ ਬੈਗ ਬਣਾ ਲੈਂਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਐਵੇਂ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ ਮੇਲੇ ਦੇ ਵਿੱਚ, ਜਿਵੇਂ ਇਹਨਾਂ ਨੇ ਬੈਗ ਇੱਥੇ ਆਪਦੇ ਲਾਏ ਹੋਏ ਨੇ ਤੇ ਕਹਿੰਦੇ ਅਸੀਂ ਬੈਗ ਆਪਦੇ ਆਪਣੇ ਆਪ ਇਹ ਜਿਹੜਾ ਉਹ ਤਿਆਰ ਕਰਦੇ ਹਾਂ। ਤੇ ਇੱਥੇ ਕੁਛ ਇੱਧਰ ਹੋਰ ਕੱਪੜਿਆਂ ਵਾਲੀਆਂ ਸਟਾਲਾਂ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਤੇ ਸਾਰੇ ਇਹ ਲੈ ਕੇ ਪਹੁੰਚੇ ਹੋਏ ਨੇ ਇੱਥੇ ਆਪਦੇ ਕੱਪੜੇ, ਜਿਵੇਂ ਕੁਛ ਇਹਨਾਂ ਨੇ ਟੀ-ਸ਼ਰਟਾਂ ਜਿਹੜੀਆਂ ਉਹ ਲਾਈਆਂ ਹੋਈਆਂ ਨੇ ਤੇ ਕੁਛ ਜੈਕਟਾਂ ਇੱਥੇ ਜਿਹੜੀਆਂ ਉਹ ਲਾਈਆਂ ਹੋਈਆਂ ਨੇ। ਬਹੁਤ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਹੈਗੀਆਂ ਨੇਗੀਆਂ ਮੇਲੇ ਦੇ ਵਿੱਚ। ਤੇ ਇੱਥੇ ਵੀ ਕੁਛ ਪ੍ਰੋਡਕਟ ਨੇ ਜਿਹੜੇ ਇਹਨਾਂ ਤੋਂ ਜਿਹੜੀ ਜਾਣਕਾਰੀ ਆਪਾਂ ਲਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਹੜੇ ਕਿਹੜੇ ਪ੍ਰੋਡਕਟ ਨੇ ਤੁਹਾਡੇ ਕੋਲ ਜੀ?
ਸਰ, ਡਿਸ਼ ਵਾਸ਼, ਫਰਨਾਈਲ, ਬੈਗ ਹੱਥੀਂ ਤਿਆਰ ਕਰੇ ਹੋਏ ਆ। ਪਹਿਲਾਂ ਤਾਂ ਮੇਰਾ ਨਾਮ ਸਰਬਜੀਤ ਕੌਰ ਆ, ਪਿੰਡ ਭਗੌਰਾ, ਜ਼ਿਲ੍ਹਾ ਨਵਾਂਸ਼ਹਿਰ ਤੋਂ ਜੀ।
ਠੀਕ ਹੈ ਜੀ। ਠੀਕ ਹੈ ਜੀ। ਆਹ ਫੜ ਲਓ ਮੈਂ। ਹਾਂਜੀ।
ਜ਼ਿਲ੍ਹਾ ਨਵਾਂਸ਼ਹਿਰ ਤੋਂ ਤੇ ਪਿੰਡ ਭਗੌਰਾ।
ਠੀਕ ਹੈ ਜੀ।
ਸਾਡਾ ਸੈਲਫ ਹੈਲਪ ਗਰੁੱਪ ਬਣਿਆ 30 ਮੈਂਬਰਾਂ ਦਾ ਜੀ।
ਠੀਕ ਹੈ ਜੀ।
ਤੇ ਫੋਰੈਕਸ ਤੋਂ ਅਸੀਂ ਟ੍ਰੇਨਿੰਗ ਲਈ ਸੀ ਡਿਪਾਰਟਮੈਂਟ ਤੋਂ, ਜੰਗਲਾਤ ਮਹਿਕਮੇ ਤੋਂ।
ਠੀਕ ਹੈ ਜੀ।
ਫਿਰ ਅਸੀਂ ਆਪਣੇ ਆਪਣੇ ਪ੍ਰੋਡਕਟ ਤਿਆਰ ਕੀਤੇ, ਜਿਵੇਂ ਕਿ ਪੇਠਾ, ਸਿੱਪ ਬੜੀਆਂ, ਬੈਗ, ਡਿਸ਼ ਵਾਸ਼, ਫਰਨੈਲ, ਅਚਾਰ, ਚਟਣੀਆਂ ਵਗੈਰਾ।
ਠੀਕ ਹੈ ਜੀ।
ਸਰ, ਇਹ ਸਾਰੇ ਅਸੀਂ ਪ੍ਰੋਡਕਟ ਆਪਣੇ ਖੁਦ ਬਣਾ ਕੇ ਖੁਦ ਸੇਲ ਕਰਦੇ ਹਾਂ ਤੇ ਅਸੀਂ ਵਧੀਆ ਇਨਕਮ ਲੈਂਦੇ ਹਾਂ।
ਹਾਂਜੀ। ਠੀਕ ਹੈ ਜੀ। ਹਾਂਜੀ।
ਮਹੀਨੇ ਦੀ 10-15 ਹਜ਼ਾਰ ਰੁਪਈਆ ਇਨਕਮ ਹੋ ਜਾਂਦੀ ਸਾਡੀ।
फॉरेस्ट डिपार्टमेंट गढ़शंकर डिवीज़न की तरफ से इनको ट्रेनिंग्स प्रोवाइड करवाई गई हैं। तो इनको छोटे छोटे आइटम तो ये तैयार करते हैं, तो अपना जो सेल करते हैं। रस्टिक इन्होंने अपना नाम रखा हुआ है, प्रोडक्ट का नाम रस्टिक रखा हुआ है। तो छोटी छोटी आइटमें बना के हम लोग इनको प्लेटफॉर्म देते हैं। जब भी कोई स्टॉल लगते हैं, कहीं प्रोग्राम होते हैं, तो हम वहाँ इनको भेजते हैं।
ਤੇ ਐਵੇਂ ਸਾਰੀਆਂ ਸਟਾਲਾਂ ਇਹ ਲੱਗੀਆਂ ਹੋਈਆਂ ਨੇ, ਜਿਵੇਂ ਆਪਾਂ ਨੂੰ ਸਾਰੀ ਇਨਫੋਰਮੇਸ਼ਨ ਦਿੱਤੀ ਹੈ ਵੀ ਆਪ ਸਾਰਾ ਸਮਾਨ ਤਿਆਰ ਕਰਕੇ ਤੇ ਆਪ ਇਹ ਜਿਹੜਾ ਉਹ ਸੇਲ ਉਹ ਕਰਦੇ ਨੇ। ਤੇ ਉੱਪਰ ਪੋਸਟਰ ਵੀ ਇਸ ਤਰ੍ਹਾਂ ਜਿਹੜੇ ਲਾਏ ਹੋਏ ਨੇ, ਇਹਨਾਂ ਨੇ ਆਪਦਾ ਨਾਮ ਉੱਪਰ ਜਿਹੜਾ ਉਹ ਲਿਖਿਆ ਹੋਇਆ।
ਸਰ, ਮੇਰਾ ਸਾਰੀ ਲੇਡੀਜ਼ ਨੂੰ ਇਹ ਮੈਸੇਜ ਹੈ ਕਿ ਆਪਣੇ ਘਰੋਂ ਨਿਕਲੋ। ਤੁਸੀਂ ਅਗਰ ਹਿੰਮਤ ਕਰੋਗੇ, ਆਪਣਾ ਖੁਦ ਕਮਾਉਂਗੇ ਤੇ ਆਪਣੇ ਖੁਦ ਕਮਾ ਕੇ ਖੁਦ ਖਾਉਂਗੀਆਂ, ਆਪਣੇ ਘਰ ਦਾ ਖੁਦ ਖਰਚਾ ਚਲਾਉਂਗੀਆਂ ਤੇ ਵਧੀਆ ਘਰਦਿਆਂ ਨੂੰ ਵੀ ਮਹਿਸੂਸ ਵਧੀਆ ਹੁੰਦਾ ਹੈ ਤੇ ਆਪਣੇ ਇੱਕ ਆਪਾਂ ਬੰਦਾ ਆਪਣੀ ਹੈਲਪ ਆਪ ਕਰ ਸਕਦਾ ਹੈ ਜੀ। ਠੀਕ ਹੈ ਜੀ, thank you sir.
ਤੇ ਆਪਾਂ ਇੱਕ ਹੋਰ ਸਟਾਲ ਤੇ ਪਹੁੰਚੇ ਆ ਮੇਲੇ ਦੇ ਵਿੱਚ, ਤੇ ਇਹਨਾਂ ਦੀ ਸਟਾਲ ਤੇ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ, ਅੰਟੀਕ ਅੰਟੀਕ ਚੀਜ਼ਾਂ ਨੇ ਜਿਹੜੀਆਂ ਇਹ ਸਾਰੀਆਂ। ਤੇ ਬਾਈ ਹੋਣੀ ਆਪਾਂ ਨੂੰ ਜਾਣਕਾਰੀ ਵੀ ਜਿਹੜੀ ਉਹ ਦੇਣਗੇ ਹਨਾ, ਬਾਈ ਹੋਣੀਆਂ ਤੋਂ ਆਪਾਂ ਪੁੱਛਾਂਗੇ ਵੀ ਉਹ ਕਿਵੇਂ ਇਹ ਚੀਜ਼ਾਂ ਨੂੰ ਸਾਰੀਆਂ ਨੂੰ ਤਿਆਰ ਕਰਦੇ ਨੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਹੈਂਡੀ ਮੈਂਡੀ ਕਰਾਫਟ ਗੁਰਮੁਖੀ ਐਡੀਸ਼ਨ ਟਾਂਡੇ ਤੋਂ। ਇਹ ਭਾਜੀ ਗੁਰਮੁਖੀ ਪਹਿਲੀ ਪੌੜੀ ਆਪਾਂ ਕਹਿ ਸਕਦੇ ਹਾਂ ਇਹਨੂੰ।
ਹਾਂਜੀ
12 mm 'ਚ ਬਣਿਆ ਹੋਇਆ ਇਹ, 12 ਬਾਈ 12 ਬਾਈ 24 ਦਾ ਇਹ ਪੀਸ ਆ। ਤੇ ਬਾਕੀ ਤੁਸੀਂ 1430 ਅੰਗਾਂ ਵਿੱਚੋਂ ਕੋਈ ਵੀ ਸ਼ਬਦ <coughs> ਸਾਤੋਂ ਜਿਹੜਾ ਬਣਵਾ ਸਕਦੇ ਹੋ। ਇਹਦੇ ਵਿੱਚ ਇਹ ਲੇਦਰ ਪਲੇਟ 'ਚ ਆ ਜਾਂਦੇ ਆ, ਸਟਾਈਕੋ ਕੰਪਨੀ ਦਾ ਹਨਾ।
ਹਾਂਜੀ,
ਉਸ ਤੋਂ ਬਾਅਦ ਇਹ ਹੈਂਡਮੇਡ ਹੀ ਨੇ ਸਾਰੇ ਸਾਡੇ ਪ੍ਰੋਡਕਟ। ਉਸ ਤੋਂ ਬਾਅਦ ਤੁਸੀਂ ਕਿਸੇ ਨੂੰ ਗਿਫਟ ਕਰਨਾ ਤੇ ਗੁਰਮੁਖੀ ਵਾਚ ਹੈਗੀ ਆ, ਇੱਕ ਟੇਬਲ ਹੈਗੇ ਨੇ ਹਨਾ।
ਠੀਕ ਹੈ ਜੀ,
ਤੇ ਉਸ ਤੋਂ ਬਾਅਦ ਜੇ ਤੁਸੀਂ ਕਿਸੇ ਨੂੰ ਕਪਲ ਗਿਫਟ ਕਰਨਾ ਤੇ ਆਹ ਦੇਖੋ ਕਮਲ ਤੇ ਬਾਣੀ ਇੱਦਾਂ ਤੁਸੀਂ ਸਾਤੋਂ ਤਿਆਰ ਕਰਵਾ ਸਕਦੇ ਹੋ।
ਹਾਂਜੀ
ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਆ ਹੈਂਡੀ ਮੈਗੀ ਕਰਾਫਟ ਗੁਰੂ 0, ਤੁਸੀਂ ਉੱਤੇ ਆ ਕੇ ਵੀ ਵਿਜ਼ਿਟ ਕਰ ਸਕਦੇ ਹੋ ਸਾਡੇ ਪੇਜ ਦਾ। ਮੈਂ ਭਾਜੀ ਨੂੰ ਕਹਿ ਦਿਆਂਗਾ, ਉਹ ਤੁਹਾਨੂੰ ਤੁਸੀਂ ਕਰ ਦਿਓ ਸ਼ੋਅ ਉਹਨਾਂ ਦਾ ਹਨਾ।
ਹਾਂਜੀ ਹਾਂਜੀ। ਤੇ ਬਾਈ ਤੁਸੀਂ ਇਹ ਸਾਰਾ ਮਤਲਬ ਹੱਥੀਂ ਤਿਆਰ ਕਰਦੇ ਹੋ?
ਇਹ ਹੱਥੀਂ ਤਿਆਰ ਆ ਸਰ। ਜਿੰਨੇ ਵੀ ਤੁਸੀਂ ਇਹ ਦੇਖਦੇ ਆ, ਇਹ ਵਾਲੀ ਵਾਚ ਜਿਹੜੀ ਆ ਖਾਲਸਾ ਰਾਜ ਵਾਲੀ, ਇਹ ਸਾਡੀ ਕਾਫੀ ਫੇਮਸ ਆ।
ਹਾਂਜੀ,
ਉਸ ਤੋਂ ਬਾਅਦ ਇਹ ਨਾਲ ਦੀ ਵਾਚ ਆ ਦੇਸੀ ਮਹੀਨਿਆਂ ਵਾਲੀ।
ਠੀਕ ਹੈ ਜੀ। ਹਾਂਜੀ,
ਅੱਜ ਕੱਲ੍ਹ ਕੀ ਹੁੰਦਾ ਕਿ ਬੱਚੇ ਨੂੰ ਆਪਾਂ ਕਹਿ ਦਈਦਾ ਪੁੱਤ ਉੱਠ ਸੰਗਰਾਂਦ ਅੱਜ ਗੁਰਦੁਆਰੇ ਜਾ, ਪਰ ਸਾਨੂੰ ਆਪ ਨਹੀਂ ਪਤਾ ਹੁੰਦਾ ਵੀ ਕਿਹੜਾ ਦੇਸੀ ਮਹੀਨਾ ਕਿਹੜੇ ਮਹੀਨੇ 'ਚ ਚੜ੍ਹਦਾ।
ਕਿਹੜੇ ਮਹੀਨੇ 'ਚ?
ਤੇ ਫਿਰ ਇਸ ਤੋਂ ਬਾਅਦ ਸਾਡਾ ਜਿਹੜਾ ਦੇਸੀ ਮਹੀਨੇ ਆ ਉਹ ਚੇਤ ਤੋਂ ਸ਼ੁਰੂ ਹੁੰਦੇ ਆ ਭਾਜੀ।
ਹਾਂਜੀ
ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੋ, ਅੱਸੂ, ਕੱਤਕ, ਹਨਾ, ਮਾਘ, ਮੱਘਰ, ਫਾਗਣ। ਤੇ ਇਹ ਦੇਸੀ ਮਹੀਨੇ ਵਾਲੀ ਵਾਚ ਆ, ਇਹਦੇ ਵਿੱਚ ਅਸੀਂ ਰੁੱਤਾਂ ਵੀ ਦਰਸਾਈਆਂ ਹੋਈਆਂ, ਦੇਸੀ ਪਲੱਸ ਅੰਗਰੇਜ਼ੀ ਮਹੀਨੇ ਵੀ ਦਰਸਾਏ ਹੋਏ ਨੇ।
ਹਾਂਜੀ,
ਬਾਕੀ ਇਹ ਵਾਚ 3x3 ਵਿੱਚ ਬਣਦੀ ਆ ਹਨਾ, ਤੁਸੀਂ ਬਣਵਾ ਸਕਦੇ ਹੋ ਸਾਈਜ਼ ਬਜਟ ਆਪਣੇ ਦੇ ਅਕੋਰਡਿੰਗ।
ਠੀਕ ਹੈ ਜੀ।
ਨੇਮ ਪਲੇਟ ਭਾਜੀ ਬਣਵਾ ਸਕਦੇ ਹੋ ਤੁਸੀਂ, ਜਿੱਦਾਂ ਇਹ ਸਾਤੋਂ ਸਿੱਧੂ ਮੂਸੇ ਵਾਲੇ ਦੀ ਹੈਗੀ ਆ, ਇੱਦਾਂ ਤੁਸੀਂ ਨੇਮ ਪਲੇਟ ਹੋ ਗਿਆ, GST number ਹੋ ਗਿਆ।
ਹਾਂਜੀ, ਠੀਕ ਹੈ ਜੀ,
ਤੁਸੀਂ ਜਦੋਂ ਸਾਡੇ ਇੰਸਟਾ ਪੇਜ 'ਤੇ ਜਾਓਗੇ ਤੁਹਾਨੂੰ ਪੂਰੀ ਜਾਣਕਾਰੀ ਉੱਥੇ ਦੇ ਦਾਂਗੇ।
ਠੀਕ ਹੈ ਜੀ। ਪੇਜ ਦਾ ਨਾਮ ਇੱਕ ਵਾਰ ਦੁਬਾਰਾ ਬੋਲ ਦਿਓ।
ਭਾਜੀ Handy Mandy Craft, HANDYMANDYCRAFT 0, Handy Mandy Craft ਜੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਇਹ ਭਾਜੀ ਜਿੱਦਾਂ ਸਾਡਾ ਪਹਿਲੀ ਪੌੜੀ ਆ, ਇਹ ਹੈਗਾ ਜੀ 16 ਬਾਈ 38 ਕੁ ਇੰਚ ਹਨਾ।
ਠੀਕ ਹੈ ਜੀ,
ਇਹਦੇ ਵਿੱਚ 12 ਬਾਈ 12, 14 ਬਾਈ 14, 16 ਬਾਈ 16, 18 ਬਾਈ 18, ਫੌਂਟ ਤੁਹਾਡਾ, ਬਜਟ ਤੁਹਾਡਾ।
ਠੀਕ ਹੈ ਜੀ,
ਤੁਸੀਂ ਆਪਣੇ ਹਿਸਾਬ ਨਾਲ ਆਪਣੇ ਡਰਾਇੰਗ ਰੂਮ ਦੀ ਵਧੀਆ ਡੈਕੋਰੇਸ਼ਨ ਕਰਨ ਵਾਸਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਮੈਂ ਬਾਈ ਨੂੰ ਕਹਾਂਗਾ ਇੰਸਟਾ ਆਈਡੀ ਉੱਥੇ ਸ਼ੋਅ ਹੈਗੀ ਆ, ਬਾਈ ਸ਼ੋਅ ਕਰ ਦੇਣਗੇ ਤੁਹਾਨੂੰ।
ਤੇ ਆਹ ਬਾਈ ਹੁਣੀਆਂ ਦੀ ਇੰਸਟਾ ਆਈਡੀ ਹੈ ਤੇ ਇੱਥੋਂ ਤੁਸੀਂ ਸਰਚ ਕਰ ਲਿਓ ਇੰਸਟਾ ਦੇ ਉੱਪਰ, ਤੇ ਕੁਝ ਵੀ ਤੁਸੀਂ ਆਨਲਾਈਨ ਵੀ ਬਾਈ ਕੋਰੀਅਰ ਭੇਜ ਦਿੰਦੇ ਹੋ?
ਹਾਂਜੀ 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 ਭਾਜੀ।
ਠੀਕ ਹੈ, ਠੀਕ ਹੈ, ਠੀਕ ਹੈ,
ਕੈਨੇਡਾ, ਅਮਰੀਕਾ, ਯੂਕੇ, ਤੁਸੀਂ ਜਿੱਥੇ ਮਰਜ਼ੀ ਸਾਤੋਂ ਕੋਰੀਅਰ ਕਰਵਾ ਸਕਦੇ ਹੋ ਜੀ।
ਠੀਕ ਹੈ ਜੀ, ਠੀਕ ਹੈ, ਠੀਕ।
Thank you ਭਾਜੀ।
ਹਾਂਜੀ, thank you. ਤੇ ਬਾਈ ਹੁਣੀਆਂ ਤੋਂ ਤੁਸੀਂ ਕੋਰੀਅਰ ਰਾਹੀਂ ਕੁਝ ਵੀ ਮੰਗਵਾ ਸਕਦੇ ਹੋ, ਜਿਵੇਂ ਇੰਸਟਾ ਆਈਡੀ ਆ ਗਈ ਤੇ ਸਾਰਾ ਜਿਵੇਂ ਬਾਈ ਹੁਣੀਆਂ ਨੇ ਦਿਖਾਇਆ ਵੀ ਹੈਂਡਮੇਡ ਇਹ ਸਾਰਾ ਤਿਆਰ ਕਰਦੇ ਨੇ। ਤੇ ਇੱਧਰ ਕੁਝ ਹੋਰ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਕਾਫੀ ਸਾਰਾ ਸਮਾਨ ਪ੍ਰੋਡਕਟ ਇਹਨਾਂ ਕੋਲ ਹੈਗਾ ਤੇ ਖਾਣ ਪੀਣ ਵਾਲਾ। ਹਾਂਜੀ, ਕਿਹੜੇ ਕਿਹੜੇ ਪ੍ਰੋਡਕਟ ਹੁੰਦੇ ਆ ਤੁਹਾਡੇ ਕੋਲ?
नमस्कार सर, जेली का आइटम होता है सर मेरे पास जो है आयुर्वेदिक चूर्ण होता है, खट्टी मीठी गोलियाँ होता है सर डाइजेशन वास्ते सर।
ਠੀਕ ਹੈ ਜੀ।
अब बच्चों वास्ते सर यह जेली में है सर, यह राजस्थान का प्रोडक्ट्स होता है सर, ये अपनो राजस्थान का है सर यह।
ਅੱਛਾ, ਰਾਜਸਥਾਨ ਤੋਂ ਆਇਆ ਹੁਆ?
जी जी सर।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਜੀ। ਬਾਈ ਹੁਣੀ ਕਹਿੰਦੇ ਅਸੀਂ ਰਾਜਸਥਾਨ ਤੋਂ ਆਏ ਹਾਂ ਤੇ ਸਾਰੇ ਪ੍ਰੋਡਕਟ ਆਪਦੇ ਇਹ ਲੈ ਕੇ ਆਏ ਨੇ ਇੱਥੇ, ਕੁਝ ਖਾਣ ਪੀਣ ਵਾਲੇ ਛੋਟੇ ਬੱਚਿਆਂ ਵਾਸਤੇ। ਤੇ ਇੱਧਰੋਂ ਕੁਝ ਹੋਰ ਜਿਵੇਂ ਆਹ ਖਿਡੌਣੇ ਹੋ ਗਏ ਬੱਚਿਆਂ ਦੇ ਹਨਾ, ਤੇ ਐਵੇਂ ਦੀਆਂ ਸਟਾਲਾਂ ਵੀ ਸਾਰੀਆਂ ਜਿਹੜੀਆਂ ਇੱਥੇ ਉਹ ਮੇਲੇ ਦੇ ਵਿੱਚ ਜਿਹੜੀਆਂ ਲੱਗੀਆਂ ਹੋਈਆਂ ਨੇ। ਬਹੁਤ ਸਾਰੇ ਖਿਡੌਣੇ ਨੇਗੇ ਇੱਥੇ ਬੱਚੇ ਵਾਲੇ, ਇਹਨਾਂ ਨੇ ਜਿਹੜੇ ਉਹ ਲਾਏ ਹੋਏ ਨੇਗੇ। ਕਿੱਥੋਂ ਆਏ ਹੋ ਬਾਈ ਤੁਸੀਂ ਸਟਾਲ ਲੈ ਕੇ?
ਰਾਜਪੁਰਾ ਤੋਂ ਸਰ।
ਰਾਜਪੁਰੇ ਤੋਂ, ਠੀਕ ਹੈ ਜੀ, ਠੀਕ ਹੈ। ਤੇ ਰਾਜਪੁਰੇ ਤੋਂ ਆਏ ਨੇ ਬਾਈ ਹੋਣੀ, ਖਿਡੌਣੇ ਨੇ ਬੱਚਿਆਂ ਵਾਲੇ ਸਾਰੇ। ਦੇਖੋ ਐਵੇਂ ਦੀਆਂ ਸਟਾਲਾਂ ਵੀ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਮੇਲੇ ਦੇ ਵਿੱਚ ਬੱਚਿਆਂ ਦੇ ਖਿਡੌਣੇ ਵਾਲੀਆਂ। ਤੇ ਇੱਧਰ ਵੀ ਸਾਰੀਆਂ ਸਟਾਲਾਂ ਲੱਗੀਆਂ ਹੋਈਆਂ ਨੇ, ਅੱਗਿਓਂ ਵੀ ਤੁਹਾਨੂੰ ਦਿਖਾਵਾਂਗੇ। ਬਹੁਤ ਵੱਡਾ ਇਹ ਮੇਲਾ, ਦੋਨੋਂ ਸਾਈਡ ਇੱਥੇ ਜਿਹੜੀਆਂ ਸਟਾਲਾਂ ਉਹ ਲੱਗੀਆਂ ਹੋਈਆਂ ਨੇ। ਕੁਛ ਪੰਜਾਬੀ ਭਾਸ਼ਾ ਦੇ ਸੰਬੰਧ 'ਚ ਪੁਰਾਣੀਆਂ ਚੀਜ਼ਾਂ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਮੇਲੇ ਦੇ ਵਿੱਚ ਆਹ ਗੇਮਾਂ ਵੀ ਹੈਗੀਆਂ ਨੇ, ਜਿਵੇਂ ਆਹ ਗਲਾਸਾਂ ਵਾਲੀ ਗੇਮ ਹੋ ਗਈ ਹੈ ਨਾ, ਤੇ ਉਹ ਫੁੱਟਬਾਲ ਨਾਲ ਗਲਾਸ ਸਿੱਟਣੇ। ਤੇ ਇੱਧਰ ਕੁਛ ਹੋਰ ਇੰਜੋਇਮੈਂਟ ਵਾਸਤੇ ਗੇਮਾਂ, ਜਿਵੇਂ ਆਹ ਰਿੰਗ ਪਾਉਣੇ ਹੈ ਨਾ, ਜਿਹੜੇ ਜਿਵੇਂ ਆਮ ਆਪਾਂ ਮੇਲਿਆਂ ਦੇ ਵਿੱਚ ਦੇਖਦੇ ਹਾਂ, ਜਿਵੇਂ ਆਪਾਂ ਹੋਰ ਮੇਲੇ ਜਿਹੜੇ ਕਵਰ ਕਰਦੇ ਹਾਂ, ਜਿਵੇਂ ਛਪਾਰ ਦਾ ਮੇਲਾ ਆਪਾਂ ਕਵਰ ਕਰਿਆ ਸੀ, ਉਵੇਂ ਹੁੰਦੀਆਂ ਨੇ ਗੇਮਾਂ। ਤੇ ਇਸ ਤਰ੍ਹਾਂ ਇੰਜੋਇਮੈਂਟ ਵਾਸਤੇ ਗੇਮਾਂ ਵੀ ਬਹੁਤ ਸਾਰੀਆਂ ਇੱਥੇ ਜਿਹੜੀਆਂ ਉਹ ਹੈਗੀਆਂ ਨੇਗੀਆਂ, ਇੱਥੇ ਇੰਜੋਏ ਵੀ ਜਿਹੜਾ ਤੁਸੀਂ ਕਰ ਸਕਦੇ ਹੋ। ਤੇ ਇੱਥੇ ਆਪਾਂ ਸਟਾਲ 'ਤੇ ਪਹੁੰਚੇ ਹਾਂ, ਇੱਥੇ ਕੁਛ ਕਾਲਜ ਵਾਲੇ ਬੱਚਿਆਂ ਨੇ, ਸਟੂਡੈਂਟਾਂ ਨੇ ਸਾਰਾ ਮਤਲਬ ਇਹ ਸਟਾਲ ਜਿਹੜੀ ਉਹ ਰੈਡੀ ਕੀਤੀ ਆ। ਜਿਵੇਂ ਆਹ ਜਿਹੜੇ ਚਾਰਟ ਬਣਾਏ ਹੋਏ ਨੇ, ਇਹ ਸਟੂਡੈਂਟਾਂ ਵੱਲੋਂ ਇਹ ਤਿਆਰ ਕੀਤੇ ਹੋਏ ਨੇ। ਤੇ ਇੱਥੇ ਕੁਛ ਹੋਰ ਵੀ ਸਾਰਾ ਜਿਹੜਾ ਸਮਾਨ ਹੈ ਸਟੂਡੈਂਟਾਂ ਨੇ ਉਹ ਤਿਆਰ ਉਹ ਕੀਤਾ। ਬਹੁਤ ਸਾਰੇ ਮਾਡਲ ਜਿਹੜੇ ਇੱਥੇ ਉਹ ਤਿਆਰ ਕੀਤੇ ਹੋਏ ਨੇ। ਤੇ ਇਸ ਤਰ੍ਹਾਂ ਹੀ ਬਹੁਤ ਸਾਰਾ ਸਮਾਨ ਹੈ ਇਹ ਸਟਾਲ ਦੇ ਉੱਪਰ ਹਨਾ, ਅਲੱਗ-ਅਲੱਗ ਬੱਚਿਆਂ ਵੱਲੋਂ ਇਹ ਬਣਾਇਆ ਗਿਆ ਤੇ ਇਹਦੇ ਬਾਰੇ ਕੁਛ ਇਨਫੋਰਮੇਸ਼ਨ ਜਿਹੜੀ ਉਹ ਦੇਣਗੇ ਤੇ ਆਪਾਂ ਨੂੰ ਸਾਰੀ ਇਨਫੋਰਮੇਸ਼ਨ ਜਿਹੜੀ ਦੇਣਗੇ ਇੱਥੇ ਸਟੂਡੈਂਟ ਹਨਾ, ਵੀ ਕਿਵੇਂ ਸਾਰਾ ਇਹ ਸਮਾਨ ਜਿਹੜਾ ਤਿਆਰ ਕੀਤਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ, ਮੇਰਾ ਨਾਮ ਵਿੱਕੀ ਹੈ, RKRA college ਤੋਂ।
ਠੀਕ ਹੈ ਜੀ,
ਅਤੇ ਅਸੀਂ ਇਹ ਵੇਸਟ ਮਟੀਰੀਅਲ ਤੋਂ ਜਿਸ ਤਰ੍ਹਾਂ ਅਸੀਂ ਅੱਜ ਕੱਲ੍ਹ ਬਾਜ਼ਾਰਾਂ ਵਿੱਚ ਮਹਿੰਗੇ ਮਹਿੰਗੇ ਪ੍ਰੋਡਕਟਸ ਖਰੀਦਦੇ ਹਾਂ, ਇਹ ਹੈਂਡਮੇਡ ਦੇਖ ਸਕਦੇ ਹੋ।
ਠੀਕ ਹੈ ਜੀ, ਹਾਂ, ਠੀਕ ਹੈ ਜੀ,
ਗਿਫਟ ਰੈਪਰ ਗਿਫਟ ਵਾਸਤੇ ਬਣਾਇਆ ਹੈ, ਪੈਕ ਕਰ ਸਕਦੇ ਆ। ਇਹ ਟਾਈਮ ਪੀਸ ਡੈਕੋਰੇਸ਼ਨ ਵਾਸਤੇ ਘਰ ਵਾਸਤੇ ਅਤੇ ਹੋਰ ਵੀ ਸਮਾਨ ਦੇਖ ਸਕਦੇ ਆ ਹੋਰ ਤਰ੍ਹਾਂ।
ਹਾਂਜੀ ਹਾਂਜੀ, ਠੀਕ ਹੈ ਜੀ। ਇਹ ਸਾਰਾ ਹੈਂਡਮੇਡ ਹੈ?
ਹਾਂਜੀ, ਹੈਂਡਮੇਡ ਆ, ਘਰ ਦੀ ਸ਼ੋਭਾ ਵਧਾਉਣ ਵਾਸਤੇ।
ਠੀਕ ਹੈ ਜੀ।
ਜ਼ੀਰੋ ਖਰਚੇ 'ਤੇ।
ਇਹ ਸਾਰਾ ਵੇਸਟ ਮਟੀਰੀਅਲ ਤੋਂ ਬਣਾਇਆ ਤੁਸੀਂ?
ਹਾਂਜੀ ਸਰ, ਨਿਊਜ਼ਪੇਪਰ, ਗੱਤੇ ਵਗੈਰਾ ਵਗੈਰਾ, ਜਿਹੜੇ ਅਸੀਂ ਕਾਪੀ ਦੇ ਪੰਨੇ ਵਗੈਰਾ ਬਚ ਜਾਂਦੇ ਨੇ।
ਮੇਰਾ ਨਾਮ ਡੋਲਬੀ ਸ਼ਰਮਾ ਹੈ। ਮੈਂ DNA College Education of Women ਤੋਂ, ਨਵਾਂ ਸ਼ਹਿਰ ਤੋਂ ਆਈ ਹਾਂ। ਮੈਂ ਇਹ ਖਾਲੀ ਬੋਟਲ ਦਾ ਇੱਕ ਬਾਕਸ ਬਣਾਇਆ ਹੈ, ਜਿਹਦੇ ਵਿੱਚ ਤੁਸੀਂ ਕਲਰਸ ਵਗੈਰਾ ਦਾ ਆਪਣੀ ਚੋਇਸ ਜੋ ਵੀ ਹੈਗੇ, ਤੁਸੀਂ ਇਹਦੇ ਵਿੱਚ ਰੱਖ ਸਕਦੇ ਆ।
ਠੀਕ ਹੈ ਜੀ,
ਖਾਲੀ ਬੋਟਲ ਦੇ ਨਾਲ ਬਹੁਤ ਹੀ ਜ਼ਿਆਦਾ ਥੋੜ੍ਹਾ ਗੰਦਾ ਜਿਹਾ ਲੱਗਦਾ ਸੀਗਾ। ਹੁਣ ਇਹਨੂੰ ਥੋੜ੍ਹਾ ਡੈਕੋਰੇਟ ਕਰਕੇ ਤਾਂ ਇਹ ਬਹੁਤ ਵਧੀਆ ਬਣ ਗਿਆ ਹੈ।
ਠੀਕ ਹੈ ਜੀ। ਤੇ ਐਵੇਂ ਸਾਰਾ ਵੇਸਟ ਮਟੀਰੀਅਲ ਤੋਂ ਇਹ ਸਟਾਲ ਦੇ ਉੱਪਰ ਜਿਹੜਾ ਸਮਾਨ ਉਹ ਇਹਨਾਂ ਨੇ ਤਿਆਰ ਕੀਤਾ ਹੋਇਆ। ਕੁਛ ਡੈਕੋਰੇਸ਼ਨ ਵਾਲਾ ਸਮਾਨ ਆ ਗਿਆ ਹੈ ਨਾ, ਜਿਵੇਂ ਇੱਥੇ welcome ਉਹ ਲਿਖਿਆ ਹੋਇਆ। ਬਹੁਤ ਸੋਹਣਾ ਇਹ ਸਮਾਨ ਹੈ। ਸਾਰੀ ਸਟਾਲ ਜਿਹੜੀ ਉਹ ਤਿਆਰ ਕੀਤੀ ਹੋਈ ਹੈ ਤੇ ਅੱਗੇ ਵੀ ਕੁਛ ਹੋਰ ਸਮਾਨ ਜਿਹੜਾ ਡੈਕੋਰੇਸ਼ਨ ਵਾਲਾ ਤੇ ਮਾਡਲ ਸਾਰੇ ਤਿਆਰ ਕੀਤੇ ਹੋਏ ਨੇ ਤੇ ਨਾਲ ਨਾਮ ਵੀ ਬੱਚਿਆਂ ਦੇ ਇੱਥੇ ਲਿਖੇ ਹੋਏ ਨੇ, ਰੋਲ ਨੰਬਰ ਵੀ ਲਿਖਿਆ ਹੋਇਆ ਤੇ ਬਹੁਤ ਸੋਹਣੇ ਸੋਹਣੇ ਮਾਡਲ ਇੱਥੇ ਬੱਚਿਆਂ ਵੱਲੋਂ ਇਹ ਤਿਆਰ ਕੀਤੇ ਹੋਏ ਨੇ, ਸਟੂਡੈਂਟਾਂ ਵੱਲੋਂ ਜਿਹੜੇ ਉਹ ਤਿਆਰ ਕੀਤੇ ਹੋਏ ਨੇ। ਕੁਛ ਖਾਣ ਪੀਣ ਵਾਲੀਆਂ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਜਿਵੇਂ ਕੁਛ ਜਲੇਬੀਆਂ ਹੋ ਗਈਆਂ, ਸਮੋਸੇ ਹੋ ਗਏ, ਹੈ ਨਾ। ਇਹ ਸਾਰਾ ਇੱਥੇ ਬਣ ਰਿਹਾ, ਗਰਮ ਗਰਮ ਜਲੇਬੀਆਂ ਵੀ ਜਿਹੜੀਆਂ ਇੱਥੇ ਬਣ ਰਹੀਆਂ ਨੇ ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸਟਾਲਾਂ ਇਹ ਮੇਲੇ ਦੇ ਵਿੱਚ ਜਿਹੜੀਆਂ ਹੈਗੀਆਂ ਨੇ। ਸਾਰੀਆਂ ਸਟਾਲਾਂ ਜਿਹੜੀਆਂ ਉਹ ਲਾਈਆਂ ਹੋਈਆਂ ਨੇ, ਖਾਣ ਪੀਣ ਵਾਲੀਆਂ ਹੋ ਗਈਆਂ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਕੁਛ ਕਲਚਰ ਦੇ ਨਾਲ ਰਿਲੇਟਡ ਉਹ ਸਟਾਲਾਂ ਦਿਖਾਈਆਂ ਨੇ, ਹੈ ਨਾ। ਤੇ ਇਸੇ ਤਰ੍ਹਾਂ ਆਹ ਸਾਈਡ ਕੁਛ ਖਾਣ ਪੀਣ ਵਾਲੀਆਂ ਸਟਾਲਾਂ, ਕੁਛ ਹੋਰ ਪ੍ਰੋਡਕਟ ਹੋ ਗਏ ਜਿਵੇਂ ਜਿਹੜੇ ਮਤਲਬ ਹੈਲਪ ਸੈਲਫ ਗਰੁੱਪਾਂ ਵੱਲੋਂ ਤਿਆਰ ਕੀਤੇ ਜਾਂਦੇ ਨੇ, ਉਹ ਸਾਰੇ ਪ੍ਰੋਡਕਟ ਇੱਥੇ ਜਿਹੜੇ ਉਹ ਲੈ ਕੇ ਪਹੁੰਚੇ ਹੋਏ ਨੇ। ਤੇ ਜਿਵੇਂ ਆਹ ਵੀ ਇੱਥੇ ਇੱਕ ਹੈਲਪ ਸੈਲਫ ਗਰੁੱਪ ਵੱਲੋਂ ਸਟਾਲ ਜਿਹੜੀ ਲਾਈ ਹੋਈ ਹੈ, ਇੱਥੇ ਵੀ ਜਿਵੇਂ ਮੱਕੀ ਦੀ ਰੋਟੀ, ਉਹ ਸਰ੍ਹੋਂ ਦਾ ਸਾਗ ਜਿਹੜਾ ਉਹ ਇਹਨਾਂ ਨੇ ਸਟਾਲ 'ਤੇ ਜਿਹੜਾ ਉਹ ਲਾਇਆ ਹੋਇਆ। ਇਹ ਮੈਮ ਤੁਹਾਡਾ ਹੈਲਪ ਸੈਲਫ ਗਰੁੱਪ ਆ ਜੀ?
ਹਾਂਜੀ ਹਾਂ, ਅਸੀਂ ਸਮਰਾਲੇ ਤੋਂ ਆਏ ਜੀ, ਪਿੰਡ ਭਗਵਾਨਪੁਰਾ ਵਾ।
ਠੀਕ ਹੈ ਜੀ, ਕਿੱਥੋਂ ਆਏ ਹੋ ਤੁਸੀਂ? ਠੀਕ ਹੈ, ਕਿਹੜਾ help self group?
Baba Sidh help self group ਆ ਜੀ।
ਠੀਕ ਹੈ ਜੀ, ਠੀਕ ਹੈ।
ਹਾਂ।
ਤੇ ਐਵੇਂ ਹੈਲਪ ਸੈਲਫ ਗਰੁੱਪ ਵੀ ਜਿਹੜੇ ਇੱਥੇ ਪਹੁੰਚੇ ਹੋਏ ਨੇ, ਇਹਨਾਂ ਨੇ ਸਟਾਲ ਜਿਹੜੀ ਉਹ ਲਾਈ ਹੋਈ ਹੈ, ਜਿਵੇਂ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਹੈ ਨਾ। ਤੇ ਐਵੇਂ ਹੀ ਖਾਣ ਪੀਣ ਵਾਲੀਆਂ ਸਾਰੀਆਂ ਹੈਲਪ ਸੈਲਫ ਗਰੁੱਪਾਂ ਵੱਲੋਂ ਸਟਾਲਾਂ ਉਹ ਲਾਈਆਂ ਹੋਈਆਂ ਨੇ। ਇੱਧਰ ਕੁਛ ਹੋਰ ਇਹ ਪ੍ਰੋਡਕਟ ਆ ਗਏ ਜਿਵੇਂ, ਤੇ ਇਸ ਤਰ੍ਹਾਂ ਬਹੁਤ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਹਾਂਜੀ, ਕਿਹੜੇ ਕਿਹੜੇ ਪ੍ਰੋਡਕਟ ਲੈ ਕੇ ਆਏ ਹੋ ਤੁਸੀਂ ਅੱਜ?
ਆਪਣੇ ਕੋਲੇ ਮਿਲਟ ਹੈ ਵੀਰੇ ਸਾਰੇ।
ਠੀਕ ਹੈ ਜੀ,
ਹਲਦੀ ਹੈ ਜੀ, ਆਪਣੀ ਆਪ ਦੀ ਖੇਤੀ ਹੈ, ਫਾਰਮਿੰਗ ਹੈ ਇਹਦੀ।
ਠੀਕ ਹੈ ਜੀ, ਠੀਕ ਹੈ,
ਅਚਾਰ ਹੈਗੇ ਜੀ, ਬੀ ਪੋਲਨ ਹੈ ਜੀ, ਹਨੀ ਬੀ ਦਾ ਪ੍ਰੋਡਕਟ ਹੈ ਇਹ।
ਠੀਕ ਹੈ।
ਇਹ ਮਧੂਮੱਖੀ ਤਿਆਰ ਕਰਦੀ ਹੈ ਜੀ। ਫੁੱਲਾਂ ਦਾ ਜਿਹੜਾ ਬੂਰ ਹੈ, ਪਰਾਗ ਇਕੱਠਾ ਕੀਤਾ ਹੁੰਦਾ, ਮੱਖੀ ਵੱਲੋਂ ਤਿਆਰ ਕੀਤਾ ਜਾਂਦਾ ਜੀ।
ਹਾਂਜੀ ਹਾਂਜੀ,
ਇਹ ਫੁੱਲਾਂ ਦਾ ਸਾਰਾ ਪਰਾਗ ਹੁੰਦਾ, ਨੈਚੁਰਲੀ ਪ੍ਰੋਟੀਨ ਵਿਟਾਮਿਨ ਹੁੰਦੇ ਜੀ, ਤੇ ਐਂਟੀ ਕੈਂਸਰ ਹੁੰਦੇ ਆ ਇਹ, ਥਾਇਰਾਇਡ ਤੋਂ, ਸ਼ੂਗਰ ਤੋਂ ਬਹੁਤ ਚੰਗੇ ਹੁੰਦੇ ਆ ਜੀ ਇਹ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ,
ਬਹੁਤ ਐਨਰਜੀ ਵਾਲੀ ਚੀਜ਼ ਹੈ ਜੀ।
ਠੀਕ ਹੈ ਜੀ। ਤੇ ਇਸ ਤਰ੍ਹਾਂ ਸਾਰੇ ਪ੍ਰੋਡਕਟ ਇਹ ਬਣਾਉਂਦੇ ਨੇ।
ਇਸੇ ਤਰ੍ਹਾਂ ਹੀ ਡਰਾਈ ਫਰੂਟ ਆ ਗਿਆ, ਤੇ ਗੁਲਕੰਦ ਹੈ ਜੀ, ਆਮ ਮਿਲਦੀ ਨਹੀਂ ਹੈ।
ਅੱਛਾ ਜੀ,
ਚੀਨੀ ਵਾਲੀ ਤੁਹਾਨੂੰ ਹਰ ਜਗ੍ਹਾ ਮਿਲ ਜਾਊਗੀ, ਆਪਾਂ ਜਿਹੜੀ ਸ਼ਹਿਦ ਨਾਲ ਗੁਲਕੰਦ ਤਿਆਰ ਕੀਤੀ ਹੋਈ ਹੈ।
ਠੀਕ ਹੈ ਜੀ, ਠੀਕ ਹੈ। ਤੇ ਐਵੇਂ ਸਾਰੀਆਂ ਸਟਾਲ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ ਇਹ ਇਨਕਲਾਬ ਫੈਸਟੀਵਲ ਦੇ ਵਿੱਚ, ਇਨਕਲਾਬ ਮੇਲੇ ਦੇ ਵਿੱਚ। ਤੇ ਇਸੇ ਤਰ੍ਹਾਂ ਬਹੁਤ ਇੱਥੇ ਭਾਰੀ ਉਹ ਇਕੱਠ ਹੁੰਦਾ ਇਨਕਲਾਬ ਫੈਸਟੀਵਲ ਦੇ ਵਿੱਚ।
ਤੇ ਇੱਥੇ ਕੁਝ ਹੋਰ ਪ੍ਰੋਡਕਟ ਨੇ ਜਿਹੜੇ ਇਨਫੋਰਮੇਸ਼ਨ ਜਿਹੜੀ ਉਹ ਆਪਾਂ ਲਵਾਂਗੇ। ਤੇ ਕਿਹੜੇ ਕਿਹੜੇ ਪ੍ਰੋਡਕਟ ਨੇ ਤੁਹਾਡੇ ਕੋਲ ਜੀ?
ਸਰ, ਸਾਡੇ ਕੋਲ ਚਨਾ ਮਸਾਲੇ ਤੋਂ ਲੈ ਕੇ ਇੱਕ ਕਿਚਨ ਦੀ ਪੂਰੀ ਰੇਂਜ ਹੈ, ਚਨਾ ਮਸਾਲਾ, ਕੜੀ ਮਸਾਲਾ, ਪਰੌਂਠਾ ਮਸਾਲਾ।
ਹਾਂਜੀ,
ਇੱਥੇ ਲਾਈਵ ਵੀ ਅਸੀਂ ਬਣਾਏ ਨੇ, ਚਨੇ ਉਬਾਲੇ, ਮਸਾਲਾ ਡਾਲੇ, ਚਨੇ ਤਿਆਰ ਹੈ।
ਠੀਕ ਹੈ ਜੀ,
ਇਹ ਮਸਾਲੇ ਦੇ ਇੱਦਾਂ ਦੇ ਪਾਊਚ ਨਿਕਲਣਗੇ।
ਠੀਕ ਹੈ ਜੀ,
ਨਾ ਇਹਦੇ 'ਚ ਘਿਓ ਪਾਇਆ, ਨਾ ਪਿਆਜ਼ ਪਾਇਆ, ਨਾ ਟਮਾਟਰ ਪਾਇਆ, ਨਾ ਨਮਕ ਮਿਰਚ ਪਾਇਆ।
ਹਾਂਜੀ, ਠੀਕ ਹੈ ਜੀ,
ਕੀ ਪਾਉਣਾ? ਵੱਧ ਤੋਂ ਵੱਧ ਛੋਟਾ ਪੀਸ ਅਦਰਕ, ਇੱਕ ਹਰੀ ਮਿਰਚ, ਹਰਾ ਧਨੀਆ।
ਠੀਕ ਹੈ ਜੀ,
2 ਤੋਂ 4-5 ਮਿੰਟ ਬੋਇਲ ਕਰੋ, ਲਾਈਕ ਕੇ ਪੂਰੀ ਦੇ ਚਨੇ ਦੀ ਤਰ੍ਹਾਂ ਤੁਹਾਡੇ ਰਸ ਮਿਸੇ ਹੋ ਜਾਣਗੇ।
ਠੀਕ ਹੈ ਜੀ,
ਔਰ ਫਲੇਵਰ ਵਾਈਜ਼ ਇੰਨੀ ਅੱਛੀ ਹੈ, ਤੁਸੀਂ ਕਹੋਗੇ ਵਾਓ ਸੁਪਰ।
ਹਾਂਜੀ,
ਇੱਕ ਅੱਛੀ ਗ੍ਰਹਿਣੀ ਵਾਸਤੇ ਬਹੁਤ ਅੱਛਾ ਸ਼ਡਿਊਲ ਬਣ ਗਿਆ।
ਹਾਂਜੀ,
ਸੇਮ ਸਾਡੇ ਕੋਲ ਕੜੀ ਹੈ, ਇਹਦੇ ਵਿੱਚ ਵੀ 4 ਗਲਾਸ ਗਾੜੀ ਲੱਸੀ, 100 ਗ੍ਰਾਮ ਬੇਸਨ ਪਾਓ ਤੇ ਪਾਊਚ ਪਾ ਦਿਓ, ਤੁਹਾਡੀ ਐਨ ਵਧੀਆ ਕੜੀ ਤਿਆਰ ਹੋ ਜੂਗੀ। ਰੋਜ਼ ਜੀ ਕਰੂਗਾ ਕੜੀ ਚਾਵਲ ਬਣਾ ਕੇ ਖਾਈ ਚੱਲੀਏ।
ਠੀਕ ਹੈ ਜੀ,
ਔਰ ਪੂਰਾ ਇੱਕ ਹੁਣ ਮੈਂ ਭੱਲੇ ਵੀ ਇੱਥੇ ਤਿਆਰ ਬਣਾ ਕੇ ਦਿਖਾਉਣ ਲੱਗੀ ਆ।
ਹਾਂਜੀ,
ਇਹਦੇ ਤੋਂ 20 ਤੋਂ 25 ਭੱਲੇ ਤਿਆਰ ਹੋ ਜਾਣਗੇ ਬੜੇ ਵਧੀਆ।
ਠੀਕ ਠੀਕ ਹੈ ਜੀ,
ਔਰ ਇੰਨੇ ਫੁੱਲ ਫੁੱਲ ਕੇ ਬਾਜ਼ਾਰ 80 ਰੁਪਏ ਦੀ ਪਲੇਟ ਆਂਦੀ ਹੈ।
ਹਾਂਜੀ,
ਇਹ ਕਿੱਥੇ ਅਸੀਂ 25 ਭੱਲਿਆਂ ਦੇ ਨਾਲ ਤੁਸੀਂ 80 ਨੂੰ ਕੈਲਕੂਲੇਸ਼ਨ ਕਰੋ ਕਿੰਨੀ ਸਾਡੇ ਘਰ ਦੀ ਬੱਚਤ ਹੈ ਔਰ ਪਿਓਰਟੀ ਕਿਵੇਂ ਆ।
ਹਾਂਜੀ, ਹਾਂਜੀ, ਹਾਂਜੀ,
ਸੇਮ ਸਾਡੀ ਠੰਡਿਆਈ ਪੁਰਾਣੇ ਜ਼ਮਾਨੇ ਦੇ ਵਿੱਚ ਨਾਨੀ ਦਾਦੀ ਵਾਲੇ ਜਿਹੜੀ ਠੰਡਿਆਈ ਸੀ, ਹਾਂਜੀ, ਬਕਾਇਦਾ ਅਸੀਂ ਲਿਖਿਆ ਨੋ ਕਲਰ, ਕਿਉਂਕਿ ਗਵਰਨਮੈਂਟ ਦੇ ਰੂਲਸ ਦੇ ਮੁਤਾਬਕ ਲਿਖਣਾ ਪੈਂਦਾ ਵੀ ਇਹਦੇ 'ਚ ਸੈਂਸ ਪਾਇਆ।
ਠੀਕ ਹੈ ਜੀ, ਹਾਂਜੀ,
ਤੁਸੀਂ ਪੜ੍ਹੋ, ਬੋਟਲਸ ਲਓ, ਉਹ ਪਾਣੀ ਵੀ ਹੁੰਦਾ ਵਿੱਚ, ਕਿਤੇ ਨਾ ਕਿਤੇ ਉਹਦੇ ਵਿੱਚ ਸੈਂਸ ਫਲੇਵਰ ਵੀ ਹੁੰਦਾ, ਲੇਕਿਨ no colour, no flavour, natural colour, natural. ਜਿਵੇਂ ਪੁਰਾਣੇ ਜ਼ਮਾਨੇ ਨਾਨੀ ਦਾਦੀ ਦੇ ਫੰਡੇ ਸੀ, ਉਹੀ ਉਹਦੇ ਨਾਲ ਹੀ ਅਸੀਂ ਤਿਆਰ ਕੀਤਾ।
ਠੀਕ ਹੈ ਜੀ,
ਇਸੇ ਤਰੀਕੇ ਨਾਲ ਸਾਡੇ ਅਚਾਰ ਵੀ ਆ, ਵਿਦਆਊਟ ਪ੍ਰੀਜ਼ਰਵੇਟਿਵ ਅਚਾਰ ਹੈ।
ਹਾਂਜੀ,
ਅੰਬ ਦਾ ਅਚਾਰ, ਹਿੰਗ ਦਾ ਅਚਾਰ, ਲਸਣ ਦਾ ਅਚਾਰ। ਜੇ ਲਸਣ ਦਾ ਅਚਾਰ ਪਾਇਆ ਤਾਂ ਅਸੀਂ MP ਦਾ ਲਸਣ ਯੂਜ਼ ਕੀਤਾ।
ਠੀਕ ਹੈ ਜੀ,
ਫਿਰ ਉਸ ਤੋਂ ਬਾਅਦ
ਅੱਛਾ ਜੀ,
ਇਹ ਗਰਮੀਆਂ ਦਾ ਚਮਨਪ੍ਰਾਸ਼ ਹੈ ਸਾਡਾ।
ਸਾਡੀ
ਅੱਛਾ ਜੀ,
ਔਰ ਇਹਦੇ 'ਚ ਕੋਈ ਗਰਮ ਚੀਜ਼ ਨਹੀਂ ਪਾਈ। ਜੇ ਸਰਦੀਆਂ ਆਉਣਗੀ ਫਿਰ ਅਸੀਂ ਇਹਦੇ 'ਚ ਕੇਸਰ ਪਾਵਾਂਗੇ।
ਠੀਕ ਹੈ ਜੀ,
ਔਰ ਇਹਦੇ 'ਚ ਮਿੱਠੇ ਦੇ ਤੌਰ ਤੇ ਸ਼ਹਿਦ ਔਰ ਸ਼ੱਕਰ ਯੂਜ਼ ਕੀਤਾ ਹੋਇਆ।
ਠੀਕ ਹੈ ਜੀ,
ਔਰ ਸਾਡਾ ਬਾਜ਼ਾਰ ਨਾਲੋਂ ਵੱਖਰਾ ਇਸ ਲਈ ਹੈ ਕਿ ਕਿਉਂਕਿ ਲੋਕੀ ਬਾਜ਼ਾਰ ਦੇ ਵਿੱਚ ਬਹੁਤ ਮਿਲਾਵਟੀ ਹੈ।
ਹਾਂਜੀ,
ਔਰ ਸਾਡਾ ICR ਦੇ ਵਿੱਚ ਵੀ ਟੈਸਟਡ ਹੈ, ਪਿਓਰ ਆਮਲਾ ਹੈਗਾ ਵੈ। ਔਰ ਇਹਦੇ 'ਚ ਕੀ ਹੈ, ਤੁਹਾਨੂੰ ਗਰਮ ਚੀਜ਼ ਨਹੀਂ ਮਿਲੇਗੀ। ਇਹਨੂੰ ਤਾਂ ਹੀ ਅਸੀਂ ਗਰਮੀਆਂ ਦਾ ਚਮਨਪ੍ਰਾਸ਼ ਕਹਿੰਦੇ ਹੈਗੇ।
ਠੀਕ ਹੈ ਜੀ,
ਇਹ ਤੁਸੀਂ ਟੇਸਟ ਕਰਕੇ ਵੀ ਦੇਖੋ ਔਰ ਲੋਕਾਂ ਨੂੰ ਰਿਵਿਊ ਦਿਵੋ ਕਿ ਕਿਵੇਂ ਲੱਗਿਆ ਟੇਸਟ। ਔਰ ਇਹਦੇ ਇੱਕ ਮਿੰਟ, ਆਹ ਸਾਡਾ ਫਰੂਟ ਚਾਟ ਮਸਾਲਾ ਹੈ, ਚਿੱਟੀ ਹੋਣਾ। ਇਹ ਸਾਡਾ ਫਰੂਟ ਚਾਟ, ਇਹਨੂੰ ਲੱਸੀ 'ਚ, ਪਕੌੜਿਆਂ 'ਚ, ਸਲਾਦ 'ਚ, ਜਿੰਨੇ ਮਰਜ਼ੀ ਪਾਓ।
ਠੀਕ ਹੈ ਜੀ,
ਠੀਕ ਹੈ। ਇਹ ਸਾਡਾ ਹੈਗਾ ਗਰਮ ਮੈਂਗੋ ਚਟਨੀ, ਕੱਦੂਕਸ ਕੀਤੀ ਹੋਈ ਹੈਗੀ ਹੈ। ਔਰ ਕਿਸੇ 'ਚ ਅਸੀਂ ਪ੍ਰੀਜ਼ਰਵੇਟਿਵ ਨਹੀਂ ਪਾਉਂਦੇ। ਸਾਡੇ ਜਿੰਨਾ ਵੀ ਸਮਾਨ ਹੈ, ਇਹ ਕਾਲੇ ਛੋਲਿਆਂ ਦੇ ਲੱਡੂ ਹੈ, ਬਿਨਾਂ ਪ੍ਰੀਜ਼ਰਵੇਟਿਵ ਦੇ ਹੈ।
ਠੀਕ ਹੈ ਜੀ।
ਹਾਂਜੀ।
ਤੇ ਆਪਾਂ ਇਹਨਾਂ ਦਾ ਜਿਵੇਂ ਆਹ ਪ੍ਰੋਡਕਟ ਜਿਵੇਂ ਟੇਸਟ ਵੀ ਕੀਤੇ ਨੇ ਨਾ, ਚਵਨਪ੍ਰਾਸ਼ ਟੇਸਟ ਕੀਤਾ, ਤੇ ਜਿਹੜੇ ਹੋਰ ਮਤਲਬ ਮਾਰਕੀਟ ਦੇ ਵਿੱਚ ਪ੍ਰੋਡਕਟ ਆਉਂਦੇ ਨੇ ਉਹਨਾਂ ਨੂੰ ਟੇਸਟ ਇਹਨਾਂ ਦਾ ਬਹੁਤ ਵਧੀਆ ਹੈ। ਤੇ ਇਸ ਤਰ੍ਹਾਂ ਸਾਰੇ ਪ੍ਰੋਡਕਟ ਤੁਹਾਨੂੰ ਇੱਥੋਂ ਜਿਹੜੇ ਉਹ ਮਿਲ ਜਾਣਗੇ। ਬਹੁਤ ਸਾਰੀਆਂ ਚੀਜ਼ਾਂ ਜਿਵੇਂ ਆਪਾਂ ਨੂੰ ਦਿਖਾਈਆਂ ਨੇ, ਹੋਰ ਵੀ ਕੁਝ ਹੋਰ ਸਟਾਲਾਂ ਜਿਹੜੀਆਂ ਉਹ ਸਾਰੀਆਂ ਲੱਗੀਆਂ ਹੋਈਆਂ ਨੇ, ਜਿਵੇਂ ਖਾਣ ਪੀਣ ਵਾਲੀਆਂ ਕੁਛ ਇੱਥੇ ਕੋਲਡ ਡਰਿੰਕ ਹੋ ਗਏ, ਤੇ ਇਸ ਤਰ੍ਹਾਂ ਦੀਆਂ ਸਾਰੀਆਂ ਸਟਾਲਾਂ ਨੇ ਇੱਧਰ, ਜਿਵੇਂ ਆਹ ਟਿੱਕੀਆਂ ਹੋ ਗਈਆਂ, ਤੇ ਐਵੇਂ ਦੀਆਂ ਬਹੁਤ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ ਇਹ ਮੇਲੇ ਦੇ ਵਿੱਚ, ਦਹੀਂ ਭੱਲੇ, ਟਿੱਕੀਆਂ ਹੈ ਨਾ। ਤੇ ਸਾਰਾ ਇੰਜੋਇਮੈਂਟ ਵਾਸਤੇ ਵੀ ਇੱਥੇ ਜਿਹੜਾ ਉਹ ਹੈਗਾ ਮੇਲੇ ਦੇ ਵਿੱਚ ਖਾਣ ਪੀਣ ਵਾਲੀਆਂ ਚੀਜ਼ਾਂ ਵੀ ਤੁਹਾਨੂੰ ਜਿਹੜੀਆਂ ਉਹ ਮਿਲ ਜਾਣਗੀਆਂ। ਜਿਵੇਂ ਆਪਾਂ ਪਿੱਛੇ ਗੇਮਸ ਦਿਖਾਈਆਂ ਸੀ, ਗੇਮਾਂ ਵੀ ਜਿਹੜੀਆਂ ਉਹ ਪਿੱਛੇ ਤੁਹਾਨੂੰ ਜਿਹੜੀਆਂ ਉਹ ਮਿਲ ਜਾਣਗੀਆਂ। ਇਹ ਸਾਰੀਆਂ ਖਾਣ ਪੀਣ ਵਾਲੀਆਂ ਸਟਾਲ ਇੱਥੇ ਉਹ ਲੱਗੀਆਂ ਹੋਈਆਂ ਨੇਗੀਆਂ ਮੇਲੇ ਦੇ ਵਿੱਚ। ਤੇ ਆਹ ਸਾਈਡ ਜਿਵੇਂ ਦੂਸਰੀ ਸਾਈਡ ਸਾਰੇ ਉਹ ਆਪਣੇ ਪ੍ਰੋਡਕਟ ਸੀਗੇ ਜਾਂ ਕੁਝ ਹੋਰ ਪੰਜਾਬੀ ਕਲਚਰ ਦੇ ਨਾਲ ਸੰਬੰਧਿਤ, ਤੇ ਇੱਥੇ ਖਾਣ ਪੀਣ ਵਾਲੀਆਂ ਹੀ ਸਟਾਲਾਂ ਨੇ। ਆਹ ਸਾਈਡ ਜਿਵੇਂ ਕੁਲਚੇ ਹੋ ਗਏ, ਨਾਨ ਹੋ ਗਏ, ਹੈ ਨਾ, ਸੈਂਡ। ਤੇ ਅੱਗੇ ਜਿਵੇਂ ਆਹ ਵੇਰਕਾ ਵਾਲਿਆਂ ਦੀ ਸਟਾਲ ਆ ਗਈ। ਵੇਰਕਾ ਵਾਲਿਆਂ ਨੇ ਵੀ ਆਪਦੀ ਜਿਹੜੀ ਇੱਥੇ ਸਟਾਲ ਉਹ ਲਾਈ ਹੋਈ ਹੈਗੀ। ਸਾਰੇ ਆਪਦੇ ਇਹ ਪ੍ਰੋਡਕਟ ਜਿਹੜੇ ਉਹ ਲੈ ਕੇ ਪਹੁੰਚੇ ਹੋਏ ਨੇਗੇ। ਜਿਵੇਂ ਆਹ ਵੇਰਕਾ ਦਾ ਦੇਸੀ ਘਿਓ ਹੋ ਗਿਆ, ਹੈ ਨਾ, ਤੇ ਵੇਰਕਾ ਦੀ ਆਹ ਲੱਸੀ ਹੋ ਗਈ। ਤੇ ਇਸ ਤਰ੍ਹਾਂ ਵੇਰਕਾ ਵਾਲੇ ਆਪਦੇ ਪ੍ਰੋਡਕਟ ਉਹ ਲੈ ਕੇ ਜਿਹੜੇ ਇੱਥੇ ਪਹੁੰਚੇ ਹੋਏ ਨੇਗੇ ਤੇ ਸਾਰੇ ਉਹ ਪ੍ਰੋਡਕਟ ਆਪਦੇ ਜਿਹੜੇ ਉਹ ਲੈ ਕੇ ਇੱਥੇ ਪਹੁੰਚੇ ਹੋਏ ਨੇਗੇ। ਇਸ ਤਰ੍ਹਾਂ ਸਾਰੀਆਂ ਇੱਥੇ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਜਿਵੇਂ ਆਹ ਇੱਥੇ ਸਟਾਲ ਲੱਗੀ ਹੋਈ ਹੈ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ, ਹੈ ਨਾ, ਤੇ ਇਹਨਾਂ ਵੱਲੋਂ ਜਿਹੜੀ ਇਹ ਸਟਾਲ ਜਿਹੜੀ ਉਹ ਲਾਈ ਹੋਈ ਹੈ, ਕਿਸਾਨਾਂ ਬਾਰੇ ਇੱਥੇ ਸਾਰੀ ਜਾਣਕਾਰੀ ਕਿਸਾਨਾਂ ਨੂੰ, ਹੈ ਨਾ, ਇੱਥੇ ਜਿਹੜੀ ਉਹ ਦਿੱਤੀ ਜਾਂਦੀ ਹੈ। ਜਿਵੇਂ ਆਹ ਤਸਵੀਰਾਂ ਇੱਥੇ ਜਿਹੜੀਆਂ ਉਹ ਸਾਰੀਆਂ ਲਾਈਆਂ ਹੋਈਆਂ ਨੇਗੀਆਂ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਤੁਹਾਨੂੰ ਹੋਰ ਦਿਖਾਉਂਦੇ ਆਂਗੇ ਜਾ ਕੇ। ਤੇ ਅੱਗੇ ਵੀ ਕੁਝ ਹੋਰ, ਜਿਵੇਂ ਆਹ ਮਾਰਕ ਫੈਡ ਵਾਲਿਆਂ ਨੇ ਸਟਾਲ ਜਿਹੜੀ ਉਹ ਲਾਈ ਹੋਈ ਹੈ। ਮਾਰਕ ਫੈਡ ਵਾਲੇ ਆਪਦੇ ਸਾਰੇ ਪ੍ਰੋਡਕਟ ਉਹ ਜਿਹੜੇ ਲੈ ਕੇ ਪਹੁੰਚੇ ਹੋਏ ਨੇ, ਜਿਹੜੇ ਮਾਰਕ ਫੈਡ ਵਾਲੇ ਜਿਵੇਂ ਬਣਾਉਂਦੇ ਨੇ, ਘਿਓ ਹੋ ਗਿਆ, ਹੈ ਨਾ, ਤੇਲ ਹੋ ਗਿਆ, ਕੁਛ ਜਿਵੇਂ ਆਹ ਦਲੀਆ ਹੋ ਗਿਆ, ਸਾਰੇ ਪ੍ਰੋਡਕਟ ਇੱਥੇ ਉਹ ਲਿਆਂਦੇ ਹੋਏ ਨੇ। ਤੇ ਅੱਗੇ ਇਸੇ ਤਰ੍ਹਾਂ ਅੱਗੇ ਵੀ ਜਿਵੇਂ ਆਹ ਜਲੇਬੀਆਂ ਵਾਲੀ ਸਟਾਲ ਆ ਗਈ, ਖਾਣ ਪੀਣ ਵਾਲੀ, ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਬਹੁਤ ਸਾਰੀਆਂ ਸਟਾਲਾਂ ਜਿਹੜੀਆਂ ਉਹ ਇੱਥੇ ਲੱਗੀਆਂ ਹੋਈਆਂ ਨੇਗੀਆਂ। ਤੇ ਇੱਧਰ ਜਿਵੇਂ ਆਹ ਪੁਸਤਕਾਂ ਆ ਗਈਆਂ, ਹਨਾ, ਇੱਥੇ ਸਾਰੀਆਂ ਪੁਸਤਕਾਂ ਵਾਲੀਆਂ ਸਟਾਲਾਂ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਸਾਹਿਤ ਦੇ ਨਾਲ ਸੰਬੰਧਿਤ। ਜਿਵੇਂ ਆਹ Saheed Bhagat Singh ji ਦੇ ਨਾਲ ਸੰਬੰਧਿਤ ਜਿਹੜੀਆਂ ਪੁਸਤਕਾਂ ਨੇ ਉਹ ਇਹਨਾਂ ਕੋਲ ਜਿਹੜੀਆਂ ਹੈਗੀਆਂ ਨੇ। ਹੋਰ ਬਹੁਤ ਸਾਰੀਆਂ ਪੁਸਤਕਾਂ ਹੈਗੀਆਂ ਨੇ। ਤੇ ਇਸ ਤਰ੍ਹਾਂ ਦੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ ਮੇਲੇ ਦੇ ਵਿੱਚ। ਤੇ ਇੱਧਰ ਜਿਵੇਂ ਆਹ ਖੇਤੀਬਾੜੀ ਵਿਭਾਗ ਵੱਲੋਂ ਜਿਹੜੀ ਉਹ ਸਟਾਲ ਲਾਈ ਹੋਈ ਹੈ। ਇੱਥੇ ਜਿਵੇਂ ਕੁਛ ਆਹ ਬੀ ਹੋ ਗਏ, ਹਨਾ, ਬੀਆਂ ਬਾਰੇ ਜਿਹੜੀ ਜਾਣਕਾਰੀ ਉਹ ਦਿੱਤੀ ਹੋਈ ਹੈ। ਆਹ ਕਿਟਾਂ ਹੋ ਗਈਆਂ ਜਿਵੇਂ ਸਬਜ਼ੀ ਵਾਲੇ ਬੀ, ਤੇ ਇਹ ਕ੍ਰਿਸ਼ੀ ਵਿਗਿਆਨ ਕੇਂਦਰ ਵੱਲੋਂ ਲਾਈ ਹੋਈ ਹੈ ਸਟਾਲ। ਇਹ ਕੁਛ ਆ ਜਿਵੇਂ ਪੁਸਤਕਾਂ ਆ ਗਈਆਂ ਜਿਹੜੀਆਂ ਇਹ ਡੈਰੀ ਫਾਰਮਿੰਗ ਜਾਂ ਕਿਸਾਨਾਂ ਬਾਰੇ ਜਿਹੜੀਆਂ ਸੰਬੰਧਿਤ ਸਾਰੀਆਂ ਫਸਲਾਂ ਬਾਰੇ ਜਾਣਕਾਰੀ ਹੈ ਇਹ ਪੁਸਤਕਾਂ ਦੇ ਵਿੱਚ। ਤੇ ਕੁਝ ਹੋਰ ਆਹ ਕਿਤਾਬਾਂ ਵਾਲੀਆਂ ਸਟਾਲਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ। ਹੋਰ ਸਾਰੀਆਂ ਬਹੁਤ ਸਾਰੀਆਂ ਪੁਸਤਕਾਂ ਨੇਗੀਆਂ ਇੱਥੇ। ਤੇ ਜਿਹੜੇ ਪੁਸਤਕਾਂ ਪੜ੍ਹਨ ਦੇ ਸ਼ੌਕੀਨ ਨੇ ਉਹਨਾਂ ਵਾਸਤੇ ਵੀ ਇੱਥੇ ਸਟਾਲਾਂ ਜਿਹੜੀ ਉਹ ਮਿਲ ਜਾਣਗੀਆਂ ਇਹ ਮੇਲੇ ਦੇ ਵਿੱਚ। ਤੇ ਇੱਧਰ ਜਿਵੇਂ ਹੋਰ ਕੁਛ ਆ ਮੈਡੀਕਲ ਟੀਮ ਆ ਗਈ, ਮੈਡੀਕਲ ਟੀਮ ਵਾਲੇ ਵੀ ਇੱਥੇ ਜਿਹੜੇ ਉਹ ਪਹੁੰਚੇ ਹੋਏ ਨੇਗੇ। ਤੇ ਇੱਧਰ ਆ ਹੀਰੋ ਵਾਲਿਆਂ ਨੇ ਸਟਾਲ ਆਪਦੀ ਲਾਈ ਹੋਈ ਆ। ਹੀਰੋ ਵਾਲੇ ਆਪਦੇ ਮੋਟਰਸਾਈਕਲ ਜਿਹੜੇ ਲੈ ਕੇ ਇੱਥੇ ਪਹੁੰਚੇ ਨੇ। ਇੱਥੇ ਲੱਗੀ ਹੋਈ ਆਹ ਸਟਾਲ ਪੁਰਾਣੇ ਪੰਜਾਬ ਦੀ ਝਲਕ, ਇਹ ਸਾਰੀ ਆਪਾਂ ਤੁਹਾਨੂੰ ਦਿਖਾਵਾਂਗੇ। ਜਿਹੜਾ ਜਿਹੜਾ ਕੁਝ ਪੁਰਾਣੇ ਸਮਿਆਂ ਦੇ ਵਿੱਚ ਵਰਤਿਆ ਜਾਂਦਾ ਸੀ ਘਰਾਂ ਦੇ ਵਿੱਚ, ਹਨਾ, ਤੇ ਉਹ ਸਾਰਾ ਇੱਥੇ ਸਮਾਨ ਜਿਹੜਾ ਉਹ ਲਿਆਂਦਾ ਹੋਇਆ ਇਸ ਸਟਾਲ ਦੇ ਉੱਪਰ। ਤੇ ਇੱਧਰ ਜਿਵੇਂ ਕੁਛ ਆਹ ਗੱਡਾ ਖੜਾ, ਹਨਾ, ਤੇ ਐਵੇਂ ਸਾਰੀ ਇਹ ਸਟਾਲ ਲੱਗੀ ਹੋਈ ਹੈ, ਜਿਵੇਂ ਆ ਗੱਡੇ ਹੁੰਦੇ ਸੀ ਪੁਰਾਣੇ ਸਮਿਆਂ ਦੇ ਵਿੱਚ, ਤੇ ਸਾਰੀ ਪੁਰਾਣੇ ਪੰਜਾਬ ਦੀ ਝਲਕ ਹੈ ਇਹਨਾਂ ਦੀ ਸਟਾਲ ਦੇ ਉੱਪਰ। ਇਹ ਆਪਾਂ ਸਾਰਾ ਤੁਹਾਨੂੰ ਦਿਖਾਉਂਦੇ ਆ, ਜਿਵੇਂ ਆਹ ਪੁਰਾਣੇ ਖੇਤੀ ਸੰਦ ਹੋ ਗਏ ਤੇ ਸਾਰੀਆਂ ਤਸਵੀਰਾਂ ਇੱਥੇ ਜਿਹੜੀਆਂ ਲਾਈਆਂ ਹੋਈਆਂ ਨੇ। ਤੇ ਇੱਧਰ ਕੁਛ ਆਹ ਆਲਣੇ ਜਿਹੜੇ ਬਣੇ ਹੋਏ ਨੇ ਹਨਾ, ਤੇ ਐਵੇਂ ਦੀਆਂ ਬਹੁਤ ਸਾਰੀਆਂ ਇੱਥੇ ਚੀਜ਼ਾਂ ਜਿਹੜੀਆਂ ਉਹ ਹੈਗੀਆਂ ਨੇ। ਤੇ ਇੱਧਰ ਚੱਲਦੇ ਹਾਂ ਆਪਾਂ, ਤੁਹਾਨੂੰ ਸਮਾਨ ਸਾਰਾ ਉਹ ਦਿਖਾਉਂਦੇ ਆਂਗੇ ਜਾ ਕੇ। ਜਿਵੇਂ ਇੱਥੇ ਆਹ ਪੁਰਾਤਨ ਚਰਖਾ ਹੋ ਗਿਆ, ਤੇ ਪੁਰਾਤਨ ਚਰਖਾ ਇਹਨਾਂ ਵੱਲੋਂ ਜਿਹੜਾ ਉਹ ਲਿਆਂਦਾ ਹੋਇਆ। ਤੇ ਜਿਹੜੀ ਪੁਰਾਣੇ ਸਮਿਆਂ ਦੇ ਵਿੱਚ ਚੀਜ਼ਾਂ ਸਾਰੀਆਂ ਉਹ ਵਰਤੀਆਂ ਜਾਂਦੀਆਂ ਸੀ, ਆ ਜਿਵੇਂ ਤਾਣੀ ਵਾਲਾ ਕੁੱਛ ਆ ਗਿਆ ਹਨਾ, ਤੇ ਪੁਰਾਣੇ ਟਾਈਮਾਂ ਦੇ ਵਿੱਚ ਘਰਾਂ ਦੇ ਵਿੱਚ ਵਰਤੋਂ ਦੇ ਵਿੱਚ ਆਉਂਦਾ ਸੀਗਾ। ਜਿਵੇਂ ਆਹ ਪੀੜ੍ਹੀ ਆ ਗਈ, ਆਮ ਹੁਣ ਇਹ ਮਤਲਬ ਦੇਖਣ ਨੂੰ ਨਹੀਂ ਮਿਲਦਾ ਹੁਣ ਦੇ ਸਮੇਂ ਦੇ ਵਿੱਚ। ਜਿਵੇਂ ਆਹ ਚਰਖੇ ਹੋ ਗਏ ਹਨਾ, ਤੇ ਇਹ ਪੁਰਾਣੇ ਸਮਿਆਂ ਦੀਆਂ ਚੀਜ਼ਾਂ ਨੇ। ਤੇ ਆਹ ਲੈਟਰ ਬਾਕਸ ਆ ਗਿਆ ਜਿਵੇਂ ਪੁਰਾਣਾ, ਜਿਵੇਂ ਆਹ ਪੁਰਾਣਾ ਆ ਗਿਆ ਰਿਕਾਰਡ ਪਲੇਅਰ ਆ ਗਿਆ, ਇਹ ਬਿਲਕੁਲ ਪੁਰਾਣੇ ਤਰੀਕੇ ਦਾ ਹੈ, ਪੁਰਾਤਨ ਹੈ ਇਹ ਜਿਹੜਾ ਰਿਕਾਰਡ ਪਲੇਅਰ ਹੈ। ਤੇ ਜਿਵੇਂ ਫਿਲਮਾਂ ਦੇ ਵਿੱਚ ਆਪਾਂ ਨੂੰ ਅੱਜ ਕੱਲ੍ਹ ਇਹ ਦੇਖਣ ਨੂੰ ਮਿਲਦਾ, ਆਮ ਹੁਣ ਇਹ ਦੇਖਣ ਨੂੰ ਨਹੀਂ ਮਿਲਦਾ। ਕੁਛ ਆਹ ਬੈਗ ਆ ਗਏ ਇੱਥੇ ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਹੁੰਦੇ ਸੀ। ਤੇ ਆਹ ਮਧਾਣੀ ਆ ਗਈ। ਉਸੇ ਤਰ੍ਹਾਂ ਪੁਰਾਣੇ ਟਾਈਮਾਂ ਦੇ ਵਿੱਚ ਐਵੇਂ ਦੀਆਂ ਮਧਾਣੀਆਂ ਹੁੰਦੀਆਂ ਸੀ, ਹੁਣ ਤਾਂ ਜਿਵੇਂ ਬਿਜਲੀ ਵਾਲੀਆਂ ਆ ਗਈਆਂ। ਆਹ ਸੇਵੀਂ ਵਾਲੀ ਜਿਹੜੀ ਮਸ਼ੀਨ ਆ ਗਈ। ਤੇ ਆਹ ਜਿਹੜਾ ਮਤਲਬ ਮੰਜੇ ਬੁਣਦੇ ਹੁੰਦੇ ਸੀਗੇ ਨਾ, ਉਦੋਂ ਇਹ ਵਰਤੇ ਜਾਂਦੇ ਸੀ। ਤੇ ਇਸ ਤਰ੍ਹਾਂ ਸਾਰਾ ਉਹ ਪੁਰਾਣਾ ਸਮਾਨ ਹੈ, ਜਿਵੇਂ ਆ ਬਾਈ ਹੋਣੀ ਦਿਖਾ ਵੀ ਰਹੇ ਨੇ, ਐਵੇਂ ਇਹਦੀ ਵਰਤੋਂ ਜਿਹੜੀ ਹੁੰਦੀ ਸੀਗੀ। ਤੇ ਪੁਰਾਣੇ ਟਾਈਮਾਂ ਦੇ ਵਿੱਚ ਇਹ ਹਾਂ ਬਾਈ ਬੁਣਿਆ ਜਾਂਦਾ ਸੀ ਇਹਦੇ ਨਾਲ। ਕਿੱਥੋਂ ਆਏ ਹੋ ਬਾਈ ਤੁਸੀਂ ਮੇਲਾ ਦੇਖਣ?
ਅਸੀਂ ਬਲਾਚੌਰ ਤੋਂ ਭਾਜੀ।
ਠੀਕ ਹੈ, ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ, ਬਹੁਤ ਵਧੀਆ ਯਾਰ, ਪੁਰਾਣੀਆਂ ਯਾਦਾਂ।
ਹਾਂਜੀ ਹਾਂਜੀ, ਅੱਜ ਕੱਲ੍ਹ ਤਾਂ ਦੇਖਣ ਨੂੰ ਨਹੀਂ ਮਿਲਦੀਆਂ ਬਾਈ ਇਹ।
ਨਹੀਂ ਮਿਲਦੀਆਂ ਭਾਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਬਾਈ ਹੋਣੀ ਕਹਿੰਦੇ ਅਸੀਂ ਬਲਾਚੌਰ ਤੋਂ ਆਏ ਹਾਂ ਮੇਲਾ ਦੇਖਣ। ਇਸੇ ਤਰ੍ਹਾਂ ਦੂਰੋਂ ਦੂਰੋਂ ਸਾਰੇ ਮੇਲੇ ਦੇ ਵਿੱਚ ਉਹ ਪਹੁੰਚਦੇ ਨੇ। ਤੇ ਆ ਜਿਵੇਂ ਨਾਲ ਆ ਗਿਆ ਹਨਾ, ਮੱਝਾਂ ਨੂੰ ਜਿਵੇਂ ਦਵਾਈ ਦੇਣ ਵਾਸਤੇ ਨਾਲ ਜਿਹੜਾ ਉਹ ਇਹ ਵਰਤਿਆ ਜਾਂਦਾ। ਤੇ ਅੱਜ ਕੱਲ੍ਹ ਇਹ ਚੀਜ਼ਾਂ ਬਹੁਤ ਘੱਟ ਦੇਖਣ ਨੂੰ ਜਿਹੜੀਆਂ ਉਹ ਮਿਲਣਗੀਆਂ। ਆਹ ਬੈਗ ਆ ਗਏ, ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਐਵੇਂ ਦੇ ਬੈਗ ਹੁੰਦੇ ਸੀ। ਕੁਛ ਆਹ ਰੇੜੂ ਆ ਗਿਆ, ਜਿਵੇਂ ਕੁਛ ਹੋਰ ਪੁਰਾਣੇ ਆਹ ਬਰਤਨ ਜਿਹੜੇ ਆ ਗਏ। ਤੇ ਇਹਨੂੰ ਜਿਵੇਂ ਕੱਦੂਕਾਸ ਆਪਾਂ ਕਹਿ ਦਿੰਦੇ ਹਾਂ ਨਾ, ਤੇ ਕੱਦੂਕਸ ਕੀਤਾ ਜਾਂਦਾ, ਉਹ ਆ ਗਿਆ ਕੁਛ ਪੁਰਾਣੇ ਬਰਤਨ। ਜਿਵੇਂ ਆਹ ਹੋਰ ਤੱਕੜੀ ਆ ਗਈ। ਪੁਰਾਣੇ ਸਮਿਆਂ ਦੇ ਵਿੱਚ ਐਵੇਂ ਦੇ ਜਿਹੜੇ ਉਹ ਬੱਟੇ ਹੁੰਦੇ ਸੀਗੇ, ਤੇ ਪੁਰਾਣੇ ਸਮਿਆਂ ਦੇ ਵਿੱਚ ਇਸ ਤਰ੍ਹਾਂ ਜਿਹੜੀ ਚੀਜ਼ਾਂ ਨੂੰ ਜਿਹੜਾ ਜੋਖਿਆ ਜਾਂਦਾ ਸੀ। ਤੇ ਸਾਰੀਆਂ ਇਹ ਪੁਰਾਣੀਆਂ ਚੀਜ਼ਾਂ ਨੇਗੀਆਂ, ਪੁਰਾਣੇ ਪੰਜਾਬ ਦੀ ਇੱਥੇ ਝਲਕ ਤੁਹਾਨੂੰ ਜਿਹੜੀ ਉਹ ਦੇਖਣ ਨੂੰ ਮਿਲੂਗੀ। ਤੇ ਆ ਜਿਵੇਂ ਸਾਰੇ 35 ਅੱਖਰ ਜਿਹੜੇ ਲਿਖੇ ਹੋਏ ਨੇ, ਊੜਾ ਆੜਾ ਹਨਾ, ਪੰਜਾਬੀ ਬੋਲੀ ਜਿਹੜੀ ਉਹ ਲਿਖੀ ਹੋਈ ਹੈ। ਤੁਸੀਂ ਲੈ ਕੇ ਆਏ ਹੋ ਬਾਈ ਸਟਾਲ ਇਹ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿੱਥੋਂ ਆਏ ਹੋ ਬਾਈ ਤੁਸੀਂ?
ਅਸੀਂ ਜੀ ਪਿੰਡ ਦੂਹੇਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਇਹ ਤੁਸੀਂ ਸਾਰਾ ਮਤਲਬ ਸੰਭਾਲ ਕੇ ਰੱਖਿਆ ਪੁਰਾਣਾ ਹਨਾ ਕਲਚਰ, ਤੇ ਦਿਓ ਇਹਦੇ ਬਾਰੇ ਜਾਣਕਾਰੀ।
ਹਾਂਜੀ ਹਾਂਜੀ।
ਕਿੰਨਾ ਸਮਾਂ ਹੋ ਗਿਆ ਬਾਈ ਤੁਹਾਨੂੰ ਮਤਲਬ ਐਵੇਂ ਸਟਾਲ ਜਿਹੜਾ ਮੇਲਿਆਂ ਦੇ ਵਿੱਚ ਲੈ ਕੇ ਆਉਂਦੇ ਨੂੰ?
ਇਹ ਸਾਨੂੰ ਬਚਪਨ ਤੋਂ ਹੀ ਸ਼ੌਂਕ ਆ ਜੀ। ਆਪਣੇ ਕੋਲੇ 3000 ਤੋਂ ਪਲੱਸ ਆਈਟਮਾਂ ਜਿਹੜੀਆਂ ਵਿਰਾਸਤੀ ਸਾਂਭ ਕੇ ਰੱਖੀਆਂ।
ਹਾਂਜੀ,
ਤੇ ਪਿੰਡ ਦੂਹੇਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਜੀ। ਅਸੀਂ ਇਸ ਕਰਕੇ ਪ੍ਰਦਰਸ਼ਨੀ ਲਿਆਉਣੇ ਆ, ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਆਪਣੇ ਵਿਰਸੇ ਬਾਰੇ ਜਾਣੂ ਕਰਵਾਈਏ, ਵੀ ਆਪਣੇ ਪੰਜਾਬੀ ਵਿਰਸੇ, ਅਮੀਰ ਵਿਰਸੇ ਬਾਰੇ ਪਤਾ ਲੱਗਦਾ ਰਹੇ।
ਹਾਂਜੀ। ਹਾਂਜੀ।
ਬਾਕੀ ਅਸੀਂ ਵੀ ਰੁੱਖ ਲਾਉਣੇ ਆ ਫਰੀ ਜੀ, ਰੁੱਖ ਲਾਉਣ ਦਾ ਆਪਾਂ ਨੂੰ ਸ਼ੌਂਕ ਆ ਤੇ ਕੁਦਰਤੀ ਪੰਛੀਆਂ ਦੀ ਸੇਵਾ ਸੰਭਾਲ ਕਰਦੇ ਆ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਅਸੀਂ ਇਹੀ ਆਹਨੇ ਆ ਵੀ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਆ ਵੀ ਸਾਰਿਆਂ ਨੂੰ, ਵੀ ਆ ਦਿਨੋਂ ਦਿਨ ਸੂਰਜ ਦੀ ਗਰਮੀ ਵੱਧਦੀ ਜਾਂਦੀ ਆ, ਰੁੱਖ ਘਟਦੇ ਜਾਂਦੇ ਆ ਜੀ।
ਹਾਂਜੀ।
ਸਾਡਾ ਮੇਨ ਸੰਦੇਸ਼ ਇਹੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਇੱਥੇ ਕੁਝ ਹੋਰ ਇਹਨਾਂ ਨੇ ਪੁਰਾਣਾ ਸਮਾਨ ਜਿਹੜਾ ਆਪਦੀ ਸਟਾਲ ਦੇ ਉੱਪਰ ਉਹ ਲਾਇਆ ਹੋਇਆ, ਜਿਵੇਂ ਆਹ ਸ਼ਟਰ ਵਾਲਾ ਟੀਵੀ ਆ ਗਿਆ ਹਨਾ, ਬਲੈਕ ਐਂਡ ਵਾਈਟ। ਪੁਰਾਣੇ ਸਮਿਆਂ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਉਹ ਟੀਵੀ ਹੁੰਦੇ ਸੀਗੇ। ਤੇ ਆਹ ਪੁਰਾਣਾ ਜਿਹੜਾ ਉਹ ਰੇਡੀਓ ਆ ਗਿਆ। ਬਾਕੀ ਜਿਵੇਂ ਬਾਈ ਹੋਣੀਆਂ ਨੇ ਸਾਰੀ ਆਪਾਂ ਨੂੰ ਜਾਣਕਾਰੀ ਉਹ ਦਿੱਤੀ ਹੈ। ਤੇ ਇੱਧਰ ਜਿਵੇਂ ਆਹ ਪੱਖੀ ਜਿਹੜੀ ਬਣਾਈ ਹੋਈ ਹੈ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਉਹਦੇ 'ਚ ਤਸਵੀਰ ਜਿਹੜੀ ਉਹ ਲਾਈ ਹੋਈ ਹੈ। ਤੇ ਆਹ ਜਿਵੇਂ VCR ਆ ਗਿਆ ਹਨਾ, ਪੁਰਾਣੇ ਸਮਿਆਂ ਦੇ ਵਿੱਚ ਐਵੇਂ ਜਿਹੜੀਆਂ ਫਿਲਮਾਂ ਸਾਰੀਆਂ ਉਹ ਦੇਖੀਆਂ ਜਾਂਦੀਆਂ ਸੀ। ਇਹ ਅੱਜ ਕੱਲ੍ਹ ਸਮਾਨ ਨਹੀਂ ਦੇਖਣ ਨੂੰ ਜਿਹੜਾ ਇਹ ਮਿਲਦਾ। ਤੇ ਆਹ ਬਾਈ ਹੋਣੀਆਂ ਦਾ ਇਹ ਨੰਬਰ ਆ ਗਿਆ, ਇਹ ਬਾਈ ਹੋਣੀਆਂ ਦਾ ਫੋਨ ਨੰਬਰ ਹੈ। ਜੇ ਤੁਸੀਂ ਕੰਟੈਕਟ ਕਰਨਾ, ਬਾਈ ਕਹਿੰਦੇ ਕੰਟੈਕਟ ਜਿਹੜਾ ਤੁਸੀਂ ਕਰ ਸਕਦੇ ਹੋ। ਇਹ ਨੰਬਰ ਆਪਾਂ ਵਿੱਚ ਲਾਤਾ, ਇਹ ਤੋਂ ਤੁਸੀਂ ਸਕਰੀਨਸ਼ਾਟ ਲੈ ਲਿਓ। ਤੇ ਆਹ ਸਾਰਾ ਹੋਰ ਜਿਵੇਂ ਊੜਾ ਆੜਾ ਈੜੀ ਹੈ ਨਾ, 35 ਅੱਖਰੀ ਸਾਰੀ ਆਪਣੀ ਮਾਂ ਬੋਲੀ ਨੂੰ ਇੱਥੇ ਜਿਹੜਾ ਰੀਪ੍ਰਜੈਂਟ ਉਹ ਕੀਤਾ ਹੋਇਆ। ਕੁਛ ਆਹ ਪੁਰਾਣੇ ਜਿਹੜੇ ਟੈਲੀਫੋਨ ਆ ਗਏ, ਤੇ ਪੁਰਾਣੇ ਸਮਿਆਂ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਉਹ ਫੋਨ ਹੁੰਦੇ ਸੀਗੇ। ਤੇ ਆਹ ਜਿਵੇਂ ਊਂਠ ਦਾ ਨਿਉਲਾ ਆ ਗਿਆ। ਬਹੁਤ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਇੱਥੇ ਜਿਹੜੀਆਂ ਸਟਾਲ ਦੇ ਉੱਪਰ ਹੈਗੀਆਂ ਨੇ, ਜਿਵੇਂ ਆਹ ਬਾਂਸਰੀ ਆ ਗਈ, ਆਹ ਪੁਰਾਣੇ ਜਿਹੜੇ ਉਹ ਟੇਪ ਰਿਕਾਰਡ ਆ ਗਏ। ਤੇ ਆਹ ਜਿਵੇਂ ਅੱਗੇ ਪੁਰਾਣੇ ਸਮਿਆਂ ਦੇ ਵਿੱਚ ਮੰਜੇ ਲਾ ਕੇ ਜਿਹੜਾ ਉਹ ਸਪੀਕਰ ਲਾਉਂਦੇ ਹੁੰਦੇ ਸੀਗੇ ਵਿਆਹਾਂ ਦੇ ਵਿੱਚ, ਉੱਪਰ ਚੁਬਾਰੇ ਦੇ ਉੱਪਰ ਲਾਉਂਦੇ ਹੁੰਦੇ ਸੀ, ਜਦੋਂ ਵਿਆਹ ਤੋਂ ਪਹਿਲਾਂ ਹੀ 5-6 ਦਿਨ ਪਹਿਲਾਂ ਹੀ ਲਾ ਦਿੰਦੇ ਸੀ। ਜਿਵੇਂ ਹੁਣ ਫਿਲਮਾਂ ਦੇ ਵਿੱਚ ਆਪਾਂ ਨੂੰ ਦਿਖਾਇਆ ਜਾਂਦਾ, ਕੋਈ ਆਪਾਂ ਫਿਲਮਾਂ ਦੇਖਦੇ ਹਾਂ ਹਨਾ, ਪੰਜਾਬੀ ਫਿਲਮਾਂ। ਇਹ ਕੋਲੇ ਵਾਲੀ ਪ੍ਰੈਸ ਆ, ਕੋਲੇ ਪਾ ਕੇ ਇਹ ਚੱਲਦੀ ਹੈ। ਇਹ ਪੁਰਾਣੇ ਸਮਿਆਂ ਦੇ ਵਿੱਚ ਇਹੀ ਪ੍ਰੈਸ ਹੁੰਦੀ ਸੀ, ਬਿਜਲੀ ਵਾਲੀ ਨਹੀਂ ਹੁੰਦੀ ਸੀ। ਆਹ ਲਾਲਟੈਨ ਆ ਗਏ ਹਨਾ, ਪੁਰਾਣੇ ਸਮਿਆਂ ਦੇ ਵਿੱਚ ਐਵੇਂ ਦੇ ਸਾਰੇ ਲਾਲਟਨ ਹੁੰਦੇ ਸੀਗੇ। ਕੁਛ ਆਹ ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਕਢਾਈ ਜਿਹੜੀ ਕੀਤੀ ਜਾਂਦੀ ਸੀ। ਤੇ ਇੱਧਰ ਵੀ ਉਸੇ ਤਰ੍ਹਾਂ ਸਾਰੀਆਂ ਪੁਰਾਣੀਆਂ ਚੀਜ਼ਾਂ ਆ ਗਈਆਂ, ਜਿਵੇਂ ਆਹ ਪਾਣੀ ਕੱਢਣ ਵਾਸਤੇ, ਜਿਵੇਂ ਆਹ ਨਲਕਾ ਕਹਿ ਸਕਦੇ ਆ ਹਨਾ, ਤੇ ਇਸ ਤਰ੍ਹਾਂ ਪਾਣੀ ਜਿਹੜਾ ਕੱਢਿਆ ਜਾਂਦਾ ਸੀ ਐਵੇਂ ਦੇ ਨਲਕਿਆਂ ਨਾਲ। ਤੇ ਆਹ ਜਿਹੜੀ ਛਿੱਕਲੀ ਆ ਗਈ, ਜਿਵੇਂ ਆਪਾਂ ਮੱਝਾਂ ਦੇ ਮੂੰਹ ਤੇ ਜਿਹੜੀ ਲਾਉਂਦੇ ਹੁੰਦੇ ਆ। ਤੇ ਨਾਲ ਇੱਧਰ ਖੂਹ ਦੀਆਂ ਜਿਹੜੀਆਂ ਉਹ ਟਿੰਡਾਂ ਆ ਗਈਆਂ, ਖੂਹ ਦੀਆਂ ਟਿੰਡਾਂ ਵੀ ਇਹਨਾਂ ਨੇ ਜਿਹੜੀਆਂ ਇੱਥੇ ਸਾਂਭ ਕੇ ਉਹ ਰੱਖੀਆਂ ਹੋਈਆਂ ਨੇ। ਤੇ ਆਹ ਜਿਵੇਂ ਰੂੰ ਪਿੰਜਣ ਵਾਲਾ ਆ ਗਿਆ ਹਨਾ, ਪੁਰਾਣੇ ਸਮਿਆਂ ਦੇ ਵਿੱਚ ਇਹਦੇ ਨਾਲ ਰੂੰ ਜਿਹੜੀ ਉਹ ਪਿੰਜੀ ਜਾਂਦੀ ਸੀਗੀ। ਤੇ ਆਹ ਪੁਰਾਣੀ ਜਾਗੋ ਆ ਗਈ ਜਿਹੜੀ, ਤੇ ਸਾਰਾ ਸੰਭਾਲ ਕੇ ਇਹਨਾਂ ਨੇ ਜਿਹੜਾ ਉਹ ਰੱਖਿਆ ਹੋਇਆ ਪੰਜਾਬੀ ਕਲਚਰ ਨੂੰ। ਬਹੁਤ ਇਹ ਚੰਗੀ ਗੱਲ ਹੈ, ਕਿਤੇ ਨਹੀਂ ਦੇਖਣ ਨੂੰ ਮਿਲਦਾ ਮਤਲਬ ਇਹ ਸਾਰਾ ਪੁਰਾਣਾ ਸਮਾਨ। ਆਹ ਆਪਣੇ ਪੰਜਾਬ ਦਾ ਨਕਸ਼ਾ ਜਿਹੜਾ ਉਹ ਆ ਗਿਆ। ਤੇ ਆਹ ਪੁਰਾਣੀ ਮਧਾਣੀ ਆ ਗਈ, ਦੱਸਿਆ ਹੋਇਆ ਵੀ ਇੱਥੇ ਦਿਖਾਇਆ ਹੋਇਆ ਵੀ ਕਿਸ ਤਰ੍ਹਾਂ ਮਧਾਣੀ ਹੁੰਦੀ ਸੀ ਪੁਰਾਣੀ। ਤੇ ਇੱਧਰ ਜਿਵੇਂ ਆਹ ਪੁਰਾਤਨ ਆਟਾ ਚੱਕੀ ਆ ਗਈ, ਇਸ ਤਰ੍ਹਾਂ ਦੀਆਂ ਚੱਕੀਆਂ ਹੁੰਦੀਆਂ ਸੀਗੀਆਂ ਪੁਰਾਣੇ ਸਮਿਆਂ ਦੇ ਵਿੱਚ। ਤੇ ਨਾਲ ਆਹ ਪੀੜ੍ਹੀ ਆ ਗਈ ਤੇ ਇੱਧਰ ਚਰਖਾ ਵੀ ਜਿਹੜਾ ਇਹਨਾਂ ਨੇ ਉਹ ਲਿਆਂਦਾ ਹੋਇਆ, ਚਰਖਾ ਇੱਥੇ ਜਿਹੜਾ ਉਹ ਲਾਇਆ ਹੋਇਆ। ਤੇ ਨਾਲ ਇੱਧਰ ਪੁਰਾਣੇ ਸਜਾਵਟੀ ਬੋਤਲਾਂ ਦੇ ਗੁਲਦਸਤੇ। ਪੁਰਾਣੇ ਸਮਿਆਂ ਦੇ ਵਿੱਚ ਘਰਾਂ ਦੀ ਸਜਾਵਟ ਹੱਥੀਂ ਜਿਹੜੀਆਂ ਚੀਜ਼ਾਂ ਹੁੰਦੀਆਂ ਸੀ ਤਿਆਰ ਕੀਤੀਆਂ ਹੋਈਆਂ, ਉਹਨਾਂ ਨਾਲ ਹੀ ਕੀਤੀ ਜਾਂਦੀ ਸੀ। ਤੇ ਬਹੁਤ ਵਧੀਆ ਇਹ ਸਟਾਲ ਹੈ, ਦੇਖਣਯੋਗ ਸਟਾਲ ਹੈ ਜਿਹੜੀ ਇਹ ਸਾਰੀ ਆਪਾਂ ਦਿਖਾਈ ਹੈ ਪੁਰਾਣੇ ਪੰਜਾਬ ਦੀ ਝਲਕ ਤੁਹਾਨੂੰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਨਮ ਦੀਆਂ ਸਭ ਨੂੰ ਬਹੁਤ-ਬਹੁਤ ਮੁਬਾਰਕਾਂ। ਕਿ ਜਿਸ ਤਰ੍ਹਾਂ ਪੰਜਾਬ ਦੀਆਂ ਮੁਟਿਆਰਾਂ ਹਰ ਖੁਸ਼ੀ ਦੇ ਮੌਕੇ ਤੇ ਗਿੱਧਾ ਪਾ ਕੇ ਖੁਸ਼ੀ ਮਨਾਉਂਦੀਆਂ ਨੇ, ਉਸ ਤਰ੍ਹਾਂ ਦੀ ਵੰਨਗੀ ਪੇਸ਼ ਕਰਨ ਜਾ ਰਹੇ ਹਾਂ। ਇਹ ਪੰਜਾਬ ਕਰਾਂ ਕੀ ਸਿਫਤ ਤੇਰੀ, ਇਹ ਪੰਜਾਬ ਕਰਾਂ ਕੀ ਸਿਫਤ ਤੇਰੀ, ਕੀ ਚੂੜੇ ਲੀੜੇ ਫੱਬਦੇ ਨੇ ਜੋ ਬਣ ਮੱਤੀਆਂ ਮੁਟਿਆਰਾਂ, ਜਦ ਪਾਉਣ ਮਧਾਣੀ ਚਾਟੀ ਵਿੱਚ ਤਦ ਸ਼ੋਰ ਉੱਡਣ ਘੁੰਮਕਾਰਾਂ, ਕੋਈ ਚੁਗਦੀ ਏ, ਕੋਈ ਕੱਤਦੀ ਏ, ਕੋਈ ਪੀਂਦੀ ਏ, ਕੋਈ ਛੱਟਦੀ ਏ, ਕੋਈ ਸਿਉਂਦੀ, ਕੋਈ ਪਰੋਂਦੀ ਏ, ਕੋਈ ਵੇਲਾਂ ਬੂਟੇ ਕੱਢਦੀ ਏ, ਜਦ ਰਾਤ ਚਾਨਣੀ ਖਿੜਦੀ ਏ, ਗਿੱਧੇ ਵਿੱਚ ਧੂਮਾਂ ਪੈਂਦੀਆਂ ਨੇ, ਗਿੱਧੇ ਵਿੱਚ ਧੂਮਾਂ ਪੈਂਦੀਆਂ ਨੇ, ਨੀ ਤਰਿੰਜਣਾ ਚ ਨੱਚ ਲਾਡੋ ਰਾਣੀਏ, ਗਿੱਧੇ ਚ ਲਿਆ ਵੇ ਨੇਰੀਆਂ, ਨੀ ਤਰਿੰਜਣਾ ਚ ਨੱਚ ਲਾਡੋ ਰਾਣੀਏ, ਗਿੱਧੇ ਚ ਲਿਆ ਵੇ ਨੇਰੀਆਂ।
ਨੀ ਨੇਰੀਆਂ ਦੀ ਕੀ ਗੱਲ ਕਰਦੀ ਆ, ਮੈਂ ਤਾਂ ਲਾ ਦੂੰ ਰੌਣਕਾਂ।
ਫੇਰ ਵੇਂਹਦਿਆਂ ਕੀ ਜੇ, ਲਓ ਸਤਿਗੁਰ ਦਾ ਨਾਂ।
ਵਾਹਿਗੁਰੂ, ਵਾਹਿਗੁਰੂ।
ਚੱਕ ਲੋ ਚਰਖੇ, ਚੱਕ ਲੋ ਪੂਣੀਆਂ, ਚੱਕ ਲੋ ਚਰਖੇ, ਚੱਕ ਲੋ ਪੂਣੀਆਂ, ਛੱਡੋ ਕਸੀਦਾਕਾਰੀ ਵਿੱਚ ਤਰਿੰਜਣਾ ਦੇ, ਨੱਚੀਏ ਵਾਰੋ ਵਾਰੀ ਵਿੱਚ ਤਰਿੰਜਣਾ ਦੇ, ਨੱਚੀਏ ਵਾਰੋ ਵਾਰੀ ਵਿੱਚ ਤਰਿੰਜਣਾ ਦੇ, ਨੱਚੀਏ ਵਾਰੋ ਵਾਰੀ ਵਿੱਚ ਤਰਿੰਜਣਾ ਦੇ।
ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਐਵੇਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।